ਖਬਰ ਚੌਵੀ ਸੱਤ ਦੇ ਵਿੱਚ ਵਿਸ਼ਵ ਭਰ ਦੇ ਦਰਸ਼ਕਾਂ ਦਾ ਸਵਾਗਤ ਹੈ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸੋ ਇਸ ਪ੍ਰੋਗਰਾਮ ਦੇ ਵਿੱਚ ਖਬਰਾਂ ਦੇ ਉੱਤੇ ਕਰਾਂਗੇ ਚਰਚਾ। ਮੇਰਾ ਸਾਥ ਦੇਣਗੇ ਟੀਵੀ ਸੰਚਾਲਕ ਤੇ ਪੱਤਰਕਾਰ ਸਰਦਾਰ Harjit Singh Gill. ਸੋ ਆਓ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਗਿੱਲ ਸਾਹਿਬ, ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਸਭ ਤੋਂ ਪਹਿਲੀ ਖਬਰ ਜਿਹੜੀ ਕਰਦੇ ਹਾਂ ਬੰਗਲਾਦੇਸ਼ ਨਾਲ ਸੰਬੰਧਿਤ ਜੀ। ਢਾਕਾ ਦੀਆਂ ਸੜਕਾਂ ਦੇ ਉੱਤੇ ਕਹਿੰਦੇ ਟ੍ਰੈਫਿਕ ਪੁਲਿਸ ਜਿਹੜੀ ਵਾਪਸ ਪਰਤੀ ਹੈ ਜੀ।
ਬੰਗਲਾਦੇਸ਼ 'ਚ ਹੌਲੀ ਹੌਲੀ ਸ਼ਾਂਤੀ ਵਾਲੇ ਪਾਸੇ ਨੂੰ ਜਾਂਦੀ ਗੱਲ ਲੱਗਦੀ ਆ।
ਜੀ।
ਆਪਾਂ ਦੇਖ ਰਹੇ ਸੀ ਕਿ ਕਈ ਦਿਨਾਂ ਤੋਂ ਪੁਲਿਸ ਵਾਲੇ ਇੰਨੇ ਡਰੇ ਤੇ ਸਹਿਮੇ ਹੋਏ ਸੀਗੇ ਕਿ ਵਰਦੀ ਪਾ ਕੇ ਲੋਕਾਂ ਦੇ ਵਿੱਚ ਆਉਣ ਦਾ ਜਿਹੜਾ ਉਹ ਸਾਹਸ ਨਹੀਂ ਸੀ ਜੁਟਾ ਪਾ ਰਹੇ, ਤੇ ਜਿਹੜੇ ਸਟੂਡੈਂਟ ਦੇ ਵਲੰਟੀਅਰ ਸੀਗੇ, ਉਹ ਜਿਹੜੀ ਟ੍ਰੈਫਿਕ ਪੁਲਿਸ ਹੈ ਪੁਲਿਸ ਹੈ ਉਹ ਵੀ ਸੜਕਾਂ ਤੋਂ ਨਦਾਰਤ ਸੀਗੀ ਤੇ ਨਾ ਹੀ ਥਾਣੇ ਜਿਹੜੇ ਸੀ ਉਹ ਖੁੱਲ ਰਹੇ ਸੀਗੇ।
ਹੂੰ ਜੀ। ਹੂੰ ਜੀ। ਹੂੰ
ਇੱਥੋਂ ਤੱਕ ਕਿ ਥਾਣਿਆਂ ਦੇ ਵਿੱਚ ਸਰਕਾਰੀ ਜੀਪਾਂ ਸਾੜ ਦਿੱਤੀਆਂ ਗਈਆਂ ਔਰ ਬਹੁਤ ਸਾਰੇ ਪੁਲਿਸ ਵਾਲਿਆਂ ਨੂੰ ਮਾਰ ਵੀ ਦਿੱਤਾ ਗਿਆ ਸੀ, ਤੁਹਾਨੂੰ ਯਾਦ ਹੋਣਾ, ਔਰ ਕਈਆਂ ਦੀ ਕੁੱਟਮਾਰ ਹੋਈ।
ਜੀ। ਹੂੰ ਜੀ।
ਤੇ ਬਹੁਤ ਸਾਰੇ ਜਿਹੜੇ ਪੱਤਰਕਾਰ ਬਾਹਰੋਂ ਗਏ ਆ ਬੰਗਲਾਦੇਸ਼ ਦੀ ਸਥਿਤੀ ਨੂੰ ਦੇਖਣ, ਉਹਨਾਂ ਦੀਆਂ ਰਿਪੋਰਟਾਂ ਇਹ ਆ ਰਹੀਆਂ ਕਿ ਇੱਥੋਂ ਤੱਕ ਕਿ ਏਅਰਪੋਰਟ ਤੇ ਵੀ ਜਿਹੜੇ ਡਿਊਟੀ ਕਰ ਰਹੇ ਆ ਪੁਲਿਸ ਕਰਮਚਾਰੀ, ਉਹ ਯੂਨੀਫਾਰਮ 'ਚ ਨਹੀਂ ਆ, ਉਹ ਡਰੇ ਹੋਏ ਸਹਿਮੇ ਹੋਏ ਆ, ਉਹ ਆਪਣੇ ਆਪ ਨੂੰ ਦੱਸਣਾ ਨਹੀਂ ਚਾਹੁੰਦੇ ਕਿ ਅਸੀਂ ਪੁਲਿਸ ਦੇ ਵਿਅਕਤੀ ਆ।
ਹੂੰ ਹੂੰ ਹੂੰ
ਪਰ ਹੁਣ ਜਦੋਂ ਸਰਕਾਰ ਜਿਹੜੀ ਨਵੀਂ ਬਣੀ ਆ, ਹੌਲੀ ਹੌਲੀ ਕੰਟਰੋਲ ਰਹਿ ਰਹੀ ਆ, ਤੇ ਫਿਰ ਲੱਗਦਾ ਹੈ ਕਿ ਹੁਣ ਪੁਲਿਸ ਵਾਲੇ ਜਿਹੜੇ ਆ ਉਹ ਉਹਨਾਂ ਨੇ ਹੜਤਾਲ ਦਾ ਸੱਦਾ ਦਿੱਤਾ ਹੋਇਆ ਸੀਗਾ ਕਿ ਸਾਡੀ ਸੁਰੱਖਿਆ ਦਾ ਪ੍ਰਬੰਧ ਕੀਤਾ ਜਾਵੇ।
ਹੂੰ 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 ਹੂੰ
ਲੋਕ ਪੁਲਿਸ ਕੋਲੋਂ ਸੁਰੱਖਿਆ ਮੰਗਦੇ ਆ ਤੇ ਉੱਥੋਂ ਦੀ ਪੁਲਿਸ ਸਰਕਾਰ ਕੋਲੋਂ ਸੁਰੱਖਿਆ ਮੰਗ ਰਹੀ ਸੀ।
ਜੀ। ਹੂੰ ਹੂੰ
ਸੋ ਹੌਲੀ ਹੌਲੀ ਹੁਣ ਜਿਹੜਾ ਨਾਰਮਲ ਜਿਹੜਾ ਹਾਲਾਤ ਬਣ ਰਹੇ ਆ, ਤੇ ਜਿਹੜੀ ਪੁਲਿਸ ਆ ਉਹਨਾਂ ਨੇ ਆਪਣੀ ਹੜਤਾਲ ਖਤਮ ਕਰ ਦਿੱਤੀ ਤੇ ਵਾਪਸ ਆਪਣੇ ਡਿਊਟੀਆਂ ਤੇ ਆ ਗਏ।
ਜੀ ਜੀ ਬਿਲਕੁਲ। ਅਗਲੀ ਗੱਲ ਕਰਦੇ ਹਾਂ, ਯੂਕਰੇਨ ਦਾ ਜਿਹੜਾ ਆ ਰੂਸ ਦੇ ਉੱਤੇ ਕਹਿੰਦੇ ਜ਼ਬਰਦਸਤ ਹਮਲਾ ਕੀਤਾ ਗਿਆ ਉਹਦੇ ਵੱਲੋਂ ਤੇ ਯੂਕਰੇਨੀ ਫੌਜੀ ਜਿਹੜੇ ਆ ਉਹ ਰੂਸ ਦੇ ਵਿੱਚ ਦਾਖਲ ਹੋ ਗਏ ਆ।
ਬਿਲਕੁਲ ਜੀ, ਕਹਿੰਦੇ ਤੀਹ ਕਿਲੋਮੀਟਰ ਅੰਦਰ ਤੱਕ ਜਿਹੜੇ ਆ ਉਹ ਯੂਕਰੇਨ ਦੀ ਫੌਜ ਜਿਹੜੀ ਆ ਉਹ ਗਈ ਹੋਈ ਆ।
ਹੂੰ
ਇਸ ਗੱਲ ਨੂੰ ਰੂਸ ਨੇ ਵੀ ਮੰਗਿਆ ਤੇ ਰੂਸ ਨੇ ਬੇਲਗੋਰਡ ਦੇ ਨਿਵਾਸੀਆਂ ਨੂੰ ਜਿਹੜਾ ਹੈ ਨਾ ਉਹ ਕਿਹਾ ਹੈ ਕਿ ਤੁਸੀਂ ਆਪਣੀ ਜਗ੍ਹਾ ਨੂੰ ਖਾਲੀ ਕਰ ਦਿਓ ਤੇ ਸੇਫ ਜਗ੍ਹਾ ਤੇ ਕਿਤੇ ਨਾ ਚਲੇ ਜਾਓ।
ਹੂੰ ਜੀ।
ਤੇ ਇਹਨੂੰ ਲੈ ਕੇ ਕਾਫੀ ਚਰਚਾ ਹੋ ਰਹੀ ਆ ਕਿ ਲਗਾਤਾਰ ਦਬਾਅ ਤੇ ਹੈਗਾ ਸੀ ਰਸ਼ੀਆ ਦਾ ਤੇ ਯੂਕਰੇਨ ਜਿਹੜਾ ਉਹ ਤਬਾਹੀ ਵੱਲ ਵਧ ਰਿਹਾ ਸੀਗਾ, ਪਰ ਹੁਣ ਆ ਕੇ ਜਿਹੜਾ ਆ ਉਹ ਆਪਣਾ ਯੂਕਰੇਨ ਨੇ ਮੋੜਵਾਂ ਹਮਲਾ ਕੀਤਾ ਤੇ ਕਾਫੀ ਜ਼ਿਆਦਾ ਜਿਹੜਾ ਆ ਉਹ ਅੱਗੇ ਵਧਿਆ ਹੋਇਆ, ਤੇ ਇਹ ਸਾਰੇ ਹਥਿਆਰ ਜਿਹੜੇ ਆ ਇਹਨਾਂ ਨੂੰ ਯੂਰਪੀ ਮੁਲਕ ਤੇ ਅਮਰੀਕਨ ਦੇ ਰਹੇ ਆ।
ਹੂੰ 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 ਜੀ।
ਜੰਗ ਜਿਹੜਾ ਆ ਉਹ ਕਿਸੇ ਵੀ ਦੇਸ਼ ਦੇ ਫਾਇਦੇ 'ਚ ਨਹੀਂ ਹੁੰਦਾ।
ਹੂੰ
ਯੂਕਰੇਨ ਨਾਲੋਂ ਤਾਕਤਵਰ ਮੁਲਕ ਹੈ ਰਸ਼ੀਆ, ਜਦੋਂ ਉਹ ਮੋੜਵਾਂ ਹਮਲਾ ਕਰੂਗਾ ਜਾਂ ਹਵਾਈ ਤਾਕਤ ਨਾਲ ਹਮਲਾ ਕਰੂਗਾ ਤੇ ਯੂਕਰੇਨ ਦਾ ਹੋਰ ਜ਼ਿਆਦਾ ਨੁਕਸਾਨ ਜਿਹੜਾ ਉਹ ਹੋ ਸਕਦਾ ਹੈ।
ਹੂੰ ਹੂੰ ਜੀ। ਫਰਾਂਸ ਦੇ ਵਿੱਚ ਜਿਹੜੀ ਓਲੰਪਿਕ ਚੱਲ ਰਹੀ ਸੀਗੀ, ਪੈਰਿਸ ਦੇ ਵਿੱਚ ਜਿਹੜੀ ਫਰਾਂਸ ਦੀ ਰਾਜਧਾਨੀ ਆ, ਉਹਦਾ ਸਮਾਪਨ ਜਿਹੜਾ ਆ ਉਹ ਹੋ ਗਿਆ ਆ।
ਤੇ ਸਭ ਤੋਂ ਜ਼ਿਆਦਾ ਕਹਿੰਦੇ ਕਿ ਚੀਨ ਨੇ ਜਿਹੜੇ ਮੈਡਲ ਆ ਉਹ ਜਿੱਤੇ ਆ।
ਬਿਲਕੁਲ ਜੀ, ਚੀਨ ਦੇ ਤੇ ਇੱਕ ਪਲੇਅਰ ਨੇ ਪੰਜ ਤਗਮੇ ਜਿੱਤੇ ਆ ਤੇ ਆਪਣੇ ਭਾਰਤ ਵਾਲਿਆਂ ਨੇ ਟੋਟਲ ਛੇ ਤਗਮੇ ਜਿੱਤੇ ਆ, ਜਿਹਦੇ 'ਚ ਕੋਈ ਵੀ ਸੋਨੇ ਦਾ ਤਗਮਾ ਸ਼ਾਇਦ ਨਹੀਂ ਆ, ਤੇ ਇਕਹੱਤਰਵੇਂ ਸਥਾਨ ਤੇ ਰਿਹਾ ਭਾਰਤ।
ਜੀ ਜੀ ਹੂੰ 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 ਹੂੰ
ਇਹਦੇ ਵਿੱਚ ਇੱਕ ਸੌ ਚੌਦਾਂ ਦੇਸ਼ ਇਹੋ ਜਿਹੇ ਜਿਨ੍ਹਾਂ ਨੂੰ ਕੋਈ ਤਗਮਾ ਵੀ ਨਹੀਂ ਮਿਲਿਆ, ਤੇ ਬਾਕੀ ਜਿਹੜੇ ਕੰਟਰੀ ਨੇ ਜਿਨ੍ਹਾਂ ਨੇ ਸਭ ਤੋਂ ਅੱਗੇ ਨੇ,
ਹੂੰ ਹੂੰ
ਉਹਨਾਂ ਦੇ ਵਿੱਚ ਕਿਹਾ ਜਾਂਦਾ ਆ ਕਿ ਅਮਰੀਕਾ ਨੇ ਇੱਕ ਸੌ ਛੱਬੀ ਤਗਮੇ ਜਿੱਤੇ ਆ।
ਹੂੰ ਜੀ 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 ਹੂੰ ਹੂੰ
ਆਪਾਂ ਕੰਪੇਅਰ ਕਰਕੇ ਵੇਖੀਏ ਤਾਕਤਵਰ ਮੁਲਕ ਸੱਤ ਕਿੱਥੇ ਆ ਤੇ ਇੱਕ ਸੌ ਛੱਬੀ ਕਿੱਥੇ ਆ। ਅਸੀਂ ਵਰਲਡ ਦੀ ਸੁਪਰ ਪਾਵਰ ਬਣਨ ਦੇ ਸੁਪਨੇ ਲੈ ਰਹੇ ਆ।
ਜੀ
ਤੇ ਇਹਦੇ ਨਾਲ ਨਾਲ ਦੂਜੇ ਨੰਬਰ ਤੇ ਚੀਨ ਆਇਆ ਜਿਹਨੇ ਇਕਾਨਵੇਂ ਤਗਮੇ ਜਿੱਤੇ ਆ, ਤੇ ਤੀਜੇ ਸਥਾਨ ਤੇ ਜਾਪਾਨ ਦਾ ਨਾਂ ਆ, ਉਹਨੇ ਪੰਤਾਲੀ ਤਗਮੇ ਜਿੱਤੇ ਆ, ਤੇ ਵੀਹ ਤਗਮੇ ਜਾਪਾਨ ਵਾਲਿਆਂ ਦੇ ਸੋਨੇ ਦੇ ਆ ਇਹਦੇ ਵਿੱਚੋਂ।
ਹੂੰ ਹੂੰ ਜੀ
ਸੋ ਜਿਹੜੇ ਦੇਸ਼ ਅੱਗੇ ਨੇ ਉਹ ਆਰਥਿਕ ਤੌਰ ਤੇ ਵੀ ਅੱਗੇ ਨੇ, ਬਾਕੀ ਤਾਕਤਾਂ ਵੀ ਉਹਨਾਂ ਕੋਲ ਵੱਧ ਨੇ, ਤੇ ਖੇਡਾਂ ਦੇ ਮੈਦਾਨਾਂ 'ਚ ਵੀ ਉਹ ਮੱਲਾਂ ਮਾਰਨ 'ਚ ਅੱਗੇ ਨੇ।
ਹੂੰ ਜੀ ਹੂੰ ਹੂੰ ਜੀ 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 ਬਿਲਕੁਲ। ਕੀ ਪੁਰਾਣੀਆਂ ਸ਼ਿਕਾਇਤਾਂ ਨੂੰ ਕਹਿੰਦੇ ਛੱਡ ਕੇ ਮਾਲਦੀਪ ਅਤੇ ਭਾਰਤ ਦੇ ਦੇ ਨੇੜੇ ਜਿਹੜਾ ਉਹ ਆ ਰਿਹਾ ਵਾ, ਵਿਦੇਸ਼ ਮੰਤਰੀ ਉੱਥੇ ਪਹੁੰਚੇ ਨੇ, ਕਹਿੰਦੇ ਬੜਾ ਵਧੀਆ ਸਵਾਗਤ ਉਹਨਾਂ ਦਾ ਕੀਤਾ ਗਿਆ।
ਬਿਲਕੁਲ ਜੀ, ਐਸ ਜੈ ਸ਼ੰਕਰ ਰੀ ਮਾਲਦੀਵ ਗਏ ਸੀ, ਉੱਥੇ ਉਹਨਾਂ ਦਾ ਬੜਾ ਨਿੱਘਾ ਸਵਾਗਤ ਕੀਤਾ ਗਿਆ ਆ।
ਹੂੰ
ਤੇ ਜਿਹੜੀ ਮਾਲਦੀਵ ਨੂੰ ਵੀ ਇਹ ਸ਼ਾਇਦ ਸਮਝ ਆ ਗਈ ਆ ਕਿ ਉਹ ਇਕੱਲੇ ਚਾਈਨਾ ਤੇ ਨਿਰਭਰਤਾ ਵਧਾ ਕੇ ਭਾਰਤ ਨਾਲ ਆਪਣੇ ਸੰਬੰਧ ਖਰਾਬ ਕਰਕੇ ਉਹਦੀ ਸਰਵਾਈਵਲ ਜਿਹੜੀ ਆ ਬੜੀ ਔਖੀ ਹੋ ਜਾਣੀ ਆ।
ਹੂੰ ਹੂੰ
ਸੋ ਜਿਹੜੇ ਮਾਲਦੀਵ ਦੇ ਮੌਜੂਦਾ ਰਾਸ਼ਟਰਪਤੀ, ਉਹ ਨਾਰਾ ਹੀ ਲੈ ਕੇ ਆਏ ਸੀ ਇੰਡੀਆ ਆਊਟ ਦਾ, ਤੇ ਉਹਨਾਂ ਨੇ ਸ਼ੁਰੂਆਤੀ ਦੌਰ 'ਚ ਆਪਣੇ ਰੰਗ ਵੀ ਦਿਖਾਏ ਸੀਗੇ।
ਹੂੰ ਹੂੰ
ਪਰ ਭਾਰਤ ਨੇ ਫਿਰ ਜਦੋਂ ਪ੍ਰਧਾਨ ਮੰਤਰੀ ਮੋਦੀ ਹੋਰਾਂ ਨੇ ਲਕਸ਼ਦੀਪ ਦਾ ਦੌਰਾ ਕਰਕੇ ਇਹ ਸੰਕੇਤ ਦਿੱਤਾ ਕਿ ਮਾਲਦੀਵ ਦੀ ਥਾਂ ਅਸੀਂ ਲਕਸ਼ਦੀਪ ਨੂੰ ਉਸ ਤਰ੍ਹਾਂ ਡਿਵੈਲਪ ਕਰਾਂਗੇ, ਤੇ ਇਹਦੇ ਨਾਲ ਕਾਫੀ ਜ਼ਿਆਦਾ ਖਿਚਾਅ ਵਧਿਆ ਸੀਗਾ।
ਹੂੰ ਹੂੰ
ਪਰ ਹੌਲੀ ਹੌਲੀ ਮਾਲਦੀਵ ਜਿਹੜਾ ਉਹ ਆਪਣਾ ਜਿਹੜਾ ਪੁਰਾਣਾ ਭਾਰਤ ਜਿਸ ਤਰ੍ਹਾਂ ਦਾ ਉਹਦਾ ਰਵਾਇਤੀ ਸਾਥੀ ਆ, ਉਹਦੇ ਵੱਲ ਮੁੜ ਰਿਹਾ।
ਹੂੰ
ਤੇ ਮਾਲਦੀਵ ਦੇ ਨਾਲ ਯੂ ਪੀ ਆਈ ਰਾਹੀਂ ਭੁਗਤਾਨ ਕਰਨ ਦੀ ਸਹੂਲਤ ਦਾ ਇੱਕ ਸਮਝੌਤਾ ਜਿਹੜਾ ਉਹ ਵੀ ਕੀਤਾ, ਤੇ ਦੋਵਾਂ ਦੇਸ਼ਾਂ ਨੂੰ ਹੋਰ ਸੰਬੰਧਾਂ ਨੂੰ ਮਜ਼ਬੂਤ ਕਰਨ ਲਈ ਵੀ ਕੋਈ ਚਰਚਾ ਜਿਹੜੀ ਆ ਹੋਈ ਆ।
ਜੀ ਬਿਲਕੁਲ। ਅਮਰੀਕੀ ਰੱਖਿਆ ਸਕੱਤਰ ਜਿਹੜੇ ਲਾਇਡ ਆਸਟਨ ਨੇ, ਉਹਨਾਂ ਨੇ ਮੱਧ ਪੂਰਬ ਦੇ ਲਈ ਇੱਕ ਗਾਈਡਡ ਮਿਜ਼ਾਈਲ ਪਣਡੁੱਬੀ ਦਾ ਆਦੇਸ਼ ਦਿੱਤਾ ਆ ਤੇ ਜਿਹੜਾ ਸਮਝੌਤਾ ਹੈ ਉਹਨਾਂ ਨੂੰ ਕਰਨ ਵਾਸਤੇ ਵੀ ਕਿਹਾ ਹੈ ਇਜ਼ਰਾਈਲ ਤੇ ਹਮਾਸ ਨੂੰ।
ਇੱਕ ਪਾਸੇ ਅਮਰੀਕਾ ਸਮਝੌਤੇ ਦੀ ਦੁਹਾਈ ਦੇਈ ਜਾਂਦਾ ਆ, ਹਮਾਸ ਵਾਲਿਆਂ ਨੂੰ ਕਹੀ ਜਾਂਦਾ ਕਿ ਸਮਝੌਤਾ ਕਰੋ।
ਹੂੰ
ਹਮਾਸ ਵਾਲੇ ਇਸ ਵੇਲੇ ਕਹਿ ਰਹੇ ਆ ਕਿ ਜਿੱਥੋਂ ਸਮਝੌਤਾ ਟੁੱਟਾ ਸੀ ਜਿਹੜੀਆਂ ਸ਼ਰਤਾਂ ਤੋਂ, ਉਹਨਾਂ ਸ਼ਰਤਾਂ ਨੂੰ ਜੇ ਮੰਨ ਲੈਂਦਾ ਇਜ਼ਰਾਈਲ ਤੇ ਸਮਝੌਤਾ ਕਰਨ ਨੂੰ ਤਿਆਰ ਆ।
ਹੂੰ ਹੂੰ
ਪਰ ਇਹ ਗੱਲਾਂ ਕਹਿਣ ਦੀਆਂ ਲੱਗਦੀਆਂ, ਇੱਕ ਪਾਸੇ ਜਿੱਦਣ ਸਮਝੌਤੇ ਦੀ ਗੱਲ ਕਰਦੇ ਆ ਉਦਣ ਹੀ ਕਿੰਨੇ ਬਿਲੀਅਨ ਡਾਲਰ ਜਾਂ ਮਿਲੀਅਨ ਡਾਲਰ ਦੇ ਹਥਿਆਰ ਉਹਨਾਂ ਨੂੰ ਰਿਲੀਜ਼ ਕਰ ਦਿੰਦੇ ਆ।
ਹੂੰ ਹੂੰ
ਤੇ ਹੁਣ ਜਿੱਦਣ ਦਾ ਉਹ ਹਾਨੀਆ ਦੀ ਮੌਤ ਹੋਈ ਆ ਤਹਿਰਾਨ ਦੇ ਵਿੱਚ, ਤੇ ਇਹ ਖਦਸ਼ਾ ਬਣਿਆ ਹੋਇਆ ਕਿ ਈਰਾਨ ਜਿਹੜਾ ਹੈ ਜਵਾਬੀ ਮੋੜਵਾਂ ਹਮਲਾ ਕਰੇਗਾ।
ਹੂੰ ਹੂੰ
ਹਾਲਾਂਕਿ ਕਾਫੀ ਦਿਨ ਬੀਤ ਗਏ ਆ, ਅਜੇ ਤੱਕ ਇਸ ਤਰ੍ਹਾਂ ਦਾ ਕੁਝ ਹੋਇਆ ਨਹੀਂ, ਪਰ ਮਿਡਲ ਈਸਟ ਵਿੱਚ ਇਹਨੂੰ ਚੀਜ਼ ਨੂੰ ਲੈ ਕੇ ਕਾਫੀ ਚਿੰਤਾ ਬਣੀ ਹੋਈ ਆ।
ਹੂੰ ਜੀ
ਤੇ ਅਮਰੀਕਾ ਨੂੰ ਇਹ ਲੱਗਦਾ ਹੈ ਉਹਦੀਆਂ ਖੁਫੀਆ ਰਿਪੋਰਟਾਂ ਦੇ ਮੁਤਾਬਕ ਕਿ ਕਿਸੇ ਵੇਲੇ ਵੀ ਈਰਾਨ ਜਿਹੜਾ ਉਹ ਹਮਲਾ ਕਰ ਸਕਦਾ।
ਹੂੰ
ਹਾਲਾਂ ਜਿਹੜਾ ਜਿਹੜੇ ਪ੍ਰੋਕਸੀ ਨੇ ਉਹਦੇ ਈਰਾਨ ਦੇ, ਉਹ ਲਗਾਤਾਰ ਜਿਹੜੇ ਆ ਉਹ ਲੜਾਈ ਦੇ ਮੈਦਾਨ 'ਚ ਹੈਗੇ ਨੇ ਇਜ਼ਰਾਈਲ ਨਾਲ, ਪਰ ਈਰਾਨ ਵੱਲੋਂ ਸਿੱਧੇ ਤੌਰ ਤੇ ਕੋਈ ਅਜੇ ਹਮਲਾ ਜਿਹੜਾ ਨਹੀਂ ਕੀਤਾ ਗਿਆ।
ਜੀ ਹੂੰ
ਦੂਜੇ ਪਾਸੇ ਈਰਾਨ ਸ਼ਾਇਦ ਜਮਾ ਘਟਾਓ ਜਿਹਨੂੰ ਕਹਿੰਦੇ ਕਰ ਰਿਹਾ, ਜਾਂ ਆਪਣੇ ਡਿਪਲੋਮੈਟਿਕ ਰਿਲੇਸ਼ਨ ਰਾਹੀਂ ਬਾਕੀ ਅਰਬ ਮੁਲਕਾਂ ਨਾਲ ਜਿਹੜੇ ਆ ਉਹ ਨਾਪਤੋਲ ਕਰ ਰਿਹਾ ਕਿ ਜੇ ਸਿੱਧੀ ਜੰਗ ਹੁੰਦੀ ਹੈ ਤੇ ਕਿਹੜਾ ਮੁਲਕ ਕਿੱਥੇ ਖੜਾ ਹੋਊਗਾ।
ਹੂੰ ਹੂੰ
ਜਾਰਡਨ ਤੇ ਇਜਿਪਟ ਤੇ ਤੀਜਾ ਵੱਡਾ ਮੁਲਕ ਜਿਹੜਾ ਹੈਗਾ ਸਾਊਦੀ, ਇਹ ਹਮੇਸ਼ਾ ਅਮਰੀਕਾ ਨਾਲ ਖੜਦੇ ਰਹੇ ਆ।
ਹੂੰ ਜੀ।
ਪਹਿਲਾਂ ਵੀ ਜਦੋਂ ਈਰਾਨ ਵੱਲੋਂ ਕੁਝ ਰਾਕਟ ਤੇ ਡਰੋਨ ਸੁੱਟੇ ਗਏ ਸੀ ਤੇ ਨੜਿਨਵੇਂ ਪਰਸੈਂਟ ਜਾਰਡਨ ਵਗੈਰਾ ਦੇ ਉੱਤੋਂ ਲੰਘਣ ਵਾਲੇ ਉਹਨਾਂ ਨੇ ਰੋਕੇ ਸੀਗੇ, ਤੇ ਉਹ ਕਿਸੇ ਨਾ ਕਿਸੇ ਤਰੀਕੇ ਅਮਰੀਕਾ ਦੇ ਨਾਲ ਖੜਦੇ ਆ।
ਹੂੰ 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 ਹੂੰ
ਫਿਰ ਜਾਰਡਨ ਦੇ ਜਿਹੜੇ ਵਿਦੇਸ਼ ਮੰਤਰੀ ਸੀ ਉਹ ਈਰਾਨ ਗਏ ਸੀ ਪਿਛਲੇ ਦਿਨੀ, ਤੇ ਉਹਨਾਂ ਨੇ ਫਿਰ ਆ ਕੇ ਬਿਆਨ ਦਿੱਤਾ ਸੀ ਕਿ ਅਸੀਂ ਲੜਾਈ 'ਚ ਸਿੱਧੇ ਤੌਰ ਤੇ ਸ਼ਾਮਲ ਨਹੀਂ ਹੋਵਾਂਗੇ, ਜੇ ਕੋਈ ਰਾਕਟ ਸਾਡੀ ਧਰਤੀ ਤੋਂ ਲੰਘਦਾ ਜਾਂ ਕੋਈ ਡਰੋਨ ਲੰਘਦਾ ਤੇ ਅਸੀਂ ਉਹਨੂੰ ਡੇਗਣ ਦੀ ਕੋਸ਼ਿਸ਼ ਨਹੀਂ ਕਰਾਂਗੇ।
ਹੂੰ ਹੂੰ
ਪਰ ਅੱਜ ਫੇਰ ਉਹਨਾਂ ਦਾ ਕੁਝ ਬਿਆਨ ਬਦਲਵਾਂ ਆਇਆ, ਜਦੋਂ ਅਮਰੀਕਾ ਦਾ ਦਬਾਅ ਪੈਂਦਾ ਤੇ ਉਹ ਉਧਰ ਹੋ ਜਾਂਦੇ ਆ।
ਹੂੰ ਜੀ। ਹੂੰ
ਤੇ ਬਹੁਤ ਸਾਰੇ ਜਿਹੜੇ ਫਲਸਤੀਨੀ ਨੇ ਉਹ ਤੇ ਹੁਣ ਇਹ ਸਮਝਣ ਲੱਗ ਗਏ ਆ ਕਿ ਉਹਨਾਂ ਦਾ ਵੱਡਾ ਦੁਸ਼ਮਣ ਇਕੱਲਾ ਇਜ਼ਰਾਈਲ ਤੇ ਅਮਰੀਕਾ ਹੀ ਨਹੀਂ, ਸਗੋਂ ਖੁਦ ਅਰਬ ਮੁਲਕ ਵੀ ਉਹਨਾਂ ਦੇ ਦੁਸ਼ਮਣ ਬਣੇ ਹੋਏ ਆ, ਕਿਉਂਕਿ ਉਹਨਾਂ ਦੀ ਮਦਦ ਲਈ ਬੋੜੇ ਨਹੀਂ ਜਿੱਥੇ ਉਹ ਮਰ ਗਏ ਆ।
ਹੂੰ ਹੂੰ
ਤੇ ਕਿਹਾ ਜਾ ਰਿਹਾ ਹੈ ਕਿ ਦੋ ਪਰਸੈਂਟ ਤੋਂ ਵੱਧ ਆਬਾਦੀ ਹੁਣ ਤੱਕ ਖਤਮ ਹੋ ਚੁੱਕੀ ਹੈ ਉੱਥੋਂ ਦੀ।
ਜੀ। ਜੀ।
ਸੋ ਅਜੇ ਈਰਾਨ ਦੀ ਜਿਹੜੀ ਆ ਹਮਲੇ ਦੀ ਚਰਚਾ ਚੱਲ ਰਹੀ ਆ।
ਹੂੰ
ਜੇ ਈਰਾਨ ਵੱਲੋਂ ਹਮਲਾ ਹੁੰਦਾ ਆ ਤੇ ਰਸ਼ੀਆ ਤੇ ਚਾਈਨਾ ਪਹਿਲਾਂ ਹੀ ਕਹਿ ਚੁੱਕੇ ਕਿ ਅਸੀਂ ਈਰਾਨ ਦੇ ਨਾਲ ਖੜੇ ਆ, ਤੇ ਜੇ ਜ਼ਮੀਨੀ ਲੜਾਈ ਦਾ ਰੂਪ ਧਾਰਦਾ ਵੱਡੀ ਪੱਧਰ ਤੇ, ਤੇ ਨਾ ਸਿਰਫ ਮਿਡਲ ਈਸਟ, ਇੱਕ ਵਰਲਡ ਵਾਰ ਦਾ ਖਤਰਾ ਵੀ ਜਿਹੜਾ ਉਹ ਮੰਡਰਾ ਰਿਹਾ।
ਜੀ। ਹੂੰ ਹੂੰ ਹੂੰ
ਅਮਰੀਕਾ ਉਸ ਗੱਲ ਤੋਂ ਬਚਣਾ ਵੀ ਚਾਹੁੰਦਾ, ਪਰ ਦੂਜੇ ਪਾਸੇ ਨਾਲ ਦੀ ਨਾਲ ਹੁਣ ਉਹਨਾਂ ਨੇ ਜਿਹੜੀ ਆ ਇੱਕ ਪਣਡੁੱਬੀ ਭੇਜੀ ਆ, ਤੇ ਨਾਲ ਹੀ ਉਹਨਾਂ ਦਾ ਜਿਹੜਾ ਲਿੰਕਨ ਏਅਰਕ੍ਰਾਫਟ ਕੈਰੀਅਰ ਆ ਉਹਨੂੰ ਵੀ ਕਿਹਾ ਕਿ ਜਿੰਨੀ ਛੇਤੀ ਹੋ ਸਕੇ ਤੁਸੀਂ ਮਿਡਲ ਈਸਟ 'ਚ ਪਹੁੰਚੋ।
ਹੂੰ ਜੀ।
ਤੇ ਇਹਨਾਂ ਦੇ ਪਹਿਲਾਂ ਵੀ ਜਿਹੜੇ ਜੰਗੀ ਬੇੜੇ ਆ ਉਹ ਸਮੁੰਦਰ ਵਿੱਚ ਉਸ ਏਰੀਏ ਦੇ ਵਿੱਚ ਹੈਗੇ ਆ।
ਹੂੰ ਹੂੰ ਜੀ।
ਤੇ ਇਜ਼ਰਾਈਲ ਜਿਹੜਾ ਜਿਹੜਾ ਹੈਗਾ ਅਮਰੀਕਾ ਆ, ਉਹ ਮਿਡਲ ਈਸਟ 'ਚ ਆਪਣਾ ਪੱਕੇ ਪੈਰੀ ਰਹਿਣਾ ਚਾਹੁੰਦਾ ਤੇ ਇਜ਼ਰਾਈਲ ਦੀ ਮਦਦ ਕਰਨਾ ਚਾਹੁੰਦਾ।
ਹੂੰ ਹੂੰ
ਤੇ ਉਹਨਾਂ ਦੇ ਮੰਤਰੀ ਜਿਹੜੇ ਨੇ, ਰੱਖਿਆ ਮੰਤਰੀ, ਉਹਨਾਂ ਦਾ ਬਿਆਨ ਵੀ ਇਹ ਆਇਆ ਕਿ ਅਸੀਂ ਜਿਹੜੇ ਆ ਅਸੀਂ ਉੱਥੇ ਮੌਜੂਦ ਆ, ਤੇ ਜੇ ਈਰਾਨ ਜਾਂ ਉਹਦੇ ਸਹਿਯੋਗੀ ਇਜ਼ਰਾਈਲ ਤੇ ਕੋਈ ਹਮਲਾ ਕਰਦੇ ਆ ਤੇ ਫਿਰ ਅਸੀਂ ਜਿਹੜੇ ਆ ਆਪਣੇ ਜਿਹੜਾ ਮਿੱਤਰ ਮੁਲਕ ਆ ਇਜ਼ਰਾਈਲ, ਉਹਦੀ ਮਦਦ ਜਿਹੜੇ ਆ ਉਹ ਕਰਨ ਲਈ ਉੱਥੇ ਖੜੇ ਆ।
ਹੂੰ ਜੀ। ਹੂੰ ਹੂੰ ਜੀ। ਹੂੰ ਹੂੰ
ਤੇ ਉਹ ਦੂਜੇ ਪਾਸੇ ਇਜ਼ਰਾਈਲ ਦੀ ਜਿਹੜੀ ਫੌਜ ਆ ਉਹਨਾਂ ਨੇ ਵੀ ਛੁੱਟੀ ਜਿਹੜੇ ਜਾਣਾ ਚਾਹੁੰਦੇ ਆ ਕੋਈ ਫੌਜੀ ਜਾਂ ਕੋਈ ਰੈਸਟ ਤੇ ਸੀ, ਸਭ ਨੂੰ ਵਾਪਸ ਬੁਲਾ ਲਿਆ।
ਹੂੰ ਹੂੰ
ਤੇ ਉਹਨਾਂ ਨੇ ਕਿਹਾ ਕਿ ਇਹ ਸੰਭਾਵਿਤ ਹਮਲਾ ਹੋ ਸਕਦਾ, ਤੇ ਪਰ ਜਿਹੜੀ ਉਹਨਾਂ ਦੀ ਐਡਵਾਈਜ਼ਰੀ ਆਮ ਲੋਕਾਂ ਲਈ ਉਹਦੇ ਵਿੱਚ ਕੋਈ ਤਬਦੀਲੀ ਨਹੀਂ ਕੀਤੀ, ਪਰ ਫੌਜੀਆਂ ਵਾਸਤੇ ਕੋਈ ਵਿਸ਼ੇਸ਼ ਜਿਹੜੇ ਆਦੇਸ਼ ਆ ਉਹ ਦਿੱਤੇ ਆ।
ਹੂੰ ਹੂੰ ਪਿਛਲੇ ਚੌਵੀ ਘੰਟਿਆਂ ਦੇ ਵਿੱਚ ਗਾਜ਼ਾ ਦੇ ਵਿੱਚ ਇਜ਼ਰਾਈਲੀ ਹਮਲਿਆਂ ਦੇ ਵਿੱਚ ਕਹਿੰਦੇ ਪੱਚੀ ਫਲਸਤੀਨੀਆਂ ਦੀ ਜਿਹੜੀ ਮੌਤ ਆ ਉਹ ਵੀ ਹੋਈ ਆ। ਇਹ ਇੱਕ ਬਿਊਰੋ ਆਫ ਸਟੈਟਿਸਟਿਕਸ ਦੇ ਅੰਕੜੇ ਜਿਹੜੇ ਉਹ ਦਰਸਾਉਂਦੇ ਆ।
ਬਿਲਕੁਲ ਜੀ, ਅਜੇ ਪਿਛਲੇ ਸ਼ੁੱਕਰਵਾਰ ਵਾਲੇ ਦਿਨ ਹੀ ਜਿਹੜਾ ਸੀਗਾ ਨੱਬੇ ਤੋਂ ਸੌ ਵਿਅਕਤੀਆਂ ਦੀ ਮੌਤ ਹੋਈ ਸੀ ਜੁੰਮੇ ਵਾਲੀ ਨਮਾਜ਼ ਉੱਤੇ ਜਦੋਂ ਬੰਬ ਸੁੱਟੇ ਗਏ ਸਕੂਲ ਦੇ ਵਿੱਚ ਇਦਾਂ ਹੀ, ਤੇ ਲਗਾਤਾਰ ਸਕੂਲਾਂ ਦੇ ਉੱਤੇ ਹਮਲੇ ਹੋ ਰਹੇ ਆ।
ਹੂੰ ਹੂੰ
ਤੇ ਹੁਣ ਜਿਹੜੇ ਪਿਛਲੇ ਚੌਵੀ ਘੰਟਿਆਂ ਦੇ ਵਿੱਚ ਆ ਹਮਲੇ ਹੋਏ, ਉਹ ਚ ਪੱਚੀ ਫਲਸਤੀਨੀ ਹੋਰ ਮਾਰੇ ਗਏ ਆ।
ਹੂੰ
ਜਿੱਦਾਂ ਤੁਸੀਂ ਖਬਰ ਦੱਸੀ ਆ, ਤੇ ਗਾਜ਼ਾ ਪੱਟੀ ਵਿੱਚ ਇੱਕ ਪੁਆਇੰਟ ਅੱਠ ਪ੍ਰਤੀਸ਼ਤ ਆਬਾਦੀ, ਯਾਨੀ ਦੋ ਪਰਸੈਂਟ ਤੋਂ ਥੋੜੇ ਜਿਹੇ ਘੱਟ, ਜਿਹੜੇ ਉਹ ਲੋਕ ਹੁਣ ਤੱਕ ਮਾਰੇ ਜਾ ਚੁੱਕੇ ਆ।
ਜੀ।
ਇਹਨਾਂ ਵਿੱਚੋਂ ਜਿਹੜੇ ਆ ਪਚੱਤਰ ਪਰਸੈਂਟ ਉਹ ਲੋਕ ਨੇ ਜਿਹੜੇ ਨੌਜਵਾਨ ਸੀ, ਤੀਹ ਸਾਲ ਤੋਂ ਘੱਟ ਉਮਰ ਦੇ ਸੀ, ਤੇ ਬੱਚੇ ਤੇ ਔਰਤਾਂ ਦੀ ਗਿਣਤੀ ਵੀ ਇਹਦੇ ਵਿੱਚ ਬਹੁਤ ਜ਼ਿਆਦਾ ਆ।
ਹੂੰ ਹੂੰ ਹੂੰ
ਤੇ ਕਰਦਾ ਇਸ ਤਰ੍ਹਾਂ ਇਜ਼ਰਾਈਲ ਕਿ ਪਹਿਲਾਂ ਕਹਿੰਦਾ ਕਿ ਇਲਾਕਾ ਖਾਲੀ ਕਰਕੇ ਦੂਜੀ ਥਾਂ ਚਲ ਜਾਓ, ਜਦੋਂ ਦੂਜੀ ਥਾਂ ਜਾਂਦੇ ਆ ਉੱਥੇ ਭੀੜ ਤੇ ਜਾ ਕੇ ਉਹ ਬੰਬ ਸੁੱਟ ਦਿੰਦਾ ਤੇ ਬਹਾਨਾ ਇਹ ਲਾਉਂਦਾ ਕਿ ਇਹਨਾਂ ਲੋਕਾਂ ਦੀ ਆੜ ਦੇ ਵਿੱਚ ਹਮਾਸ ਦੇ ਕਮਾਂਡਰ ਜਿਹੜੇ ਆ ਉਹ ਉੱਥੇ ਛੁਪ ਜਾਂਦੇ ਆ।
ਹੂੰ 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 ਜੀ।
ਸੋ ਹੁਣ ਜਿਹੜੇ ਇਹ ਉਸ ਦਿਨ ਸ਼ੁੱਕਰਵਾਰ ਵਾਲੇ ਦਿਨ ਹਮਲਾ ਹੋਇਆ ਸੀਗਾ, ਇਹਦੇ ਚੋਂ ਜਿਹੜਾ ਆ ਪਚੱਤਰ ਲਾਸ਼ਾਂ ਦੀ ਪਛਾਣ ਹੋ ਗਈ ਆ, ਤੇ ਜਿਹੜੇ ਡਾਕਟਰ ਨੇ ਉੱਥੋਂ ਦੇ ਉਹਨਾਂ ਨੇ ਦੱਸਿਆ ਕਿ ਜਿਹੜੀਆਂ ਤਰਾਨਵੇਂ ਮੌਤਾਂ ਹੋਈਆਂ ਸੀ ਕੁੱਲ ਪਚੱਤਰ ਦੀ ਪਛਾਣ ਹੋ ਗਈ ਆ, ਪਰ ਬਾਕੀ ਜਿਹੜੀਆਂ ਬਾਡੀ ਨੇ ਉਹਨਾਂ ਦੀ ਇੰਨੀ ਬੁਰੀ ਹਾਲਤ ਆ ਕਿ ਉਹਨਾਂ ਦੀ ਪਛਾਣ ਕਰਨੀ ਸੰਭਵ ਨਹੀਂ ਆ।
ਹੂੰ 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 ਹਿੰਡਨਬਰਗ ਨੇ ਐਤਵਾਰ ਰਾਤ ਨੂੰ ਇੱਕ ਵਾਰ ਫਿਰ ਮਾਰਕੀਟ ਰੈਗੂਲੇਟਰ ਸੇਬੀ ਦੇ ਚੇਅਰਪਰਸਨ ਦੇ ਉੱਤੇ ਸਵਾਲ ਜਿਹੜੇ ਉਹ ਖੜੇ ਕੀਤੇ ਆ।
ਇੱਕ ਕੁਐਸਚਨ ਪਹਿਲਾਂ ਹਿੰਡਨਬਰਗ ਦੀ ਇੱਕ ਰਿਪੋਰਟ ਆਈ ਸੀ, ਅਸਲ 'ਚ ਸੇਬੀ ਨੇ ਨੋਟਿਸ ਦਿੱਤਾ ਸੀਗਾ ਹਿੰਡਨਬਰਗ ਨੂੰ ਕਿ ਜਿਹੜੀ ਅਡਾਨੀ ਦੀ ਕੰਪਨੀਆਂ ਬਾਰੇ ਕੋਈ ਸਵਾਲ ਜਵਾਬ ਚੱਲ ਰਹੇ ਆ ਉਹਦੇ ਬਾਰੇ ਕੋਈ ਪੁੱਛਗਿੱਛ ਕੀਤੀ ਸੀ, ਤੇ ਹਿੰਡਨਬਰਗ ਨੇ ਪਲਟਵਾਂ ਵਾਰ ਕਰਦੇ ਹੋਏ ਇਹ ਕਹਿ ਦਿੱਤਾ ਕਿ ਸੇਬੀ ਦੀ ਜਿਹੜੀ ਮੁਖੀ ਆ ਉਹ ਤੇ ਖੁਦ ਉਹਨਾਂ ਨਾਲ ਰਲੀ ਹੋਈ ਆ, ਉਹਦੇ ਆਪਣੇ ਸਟਾਕ ਜਿਹੜੇ ਉਹ ਲੱਗੇ ਹੋਏ ਆ, ਤੇ ਉਹਨਾਂ ਨੇ ਉੱਤੇ ਜਿਹੜਾ ਸੀਗਾ ਕੋਈ ਸਵਾਲ ਖੜੇ ਕਰ ਦਿੱਤੇ ਸੀਗੇ।
ਹੂੰ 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 ਹੂੰ
ਤੇ ਇਹਨੂੰ ਲੈ ਕੇ ਭਾਰਤ ਵਿੱਚ ਬੜੀ ਚਰਚਾ ਜਿਹੜੀ ਆ ਫਿਰ ਚੱਲ ਰਹੀ ਆ। ਤੇ ਜਿਹੜੀ ਚੇਅਰਪਰਸਨ ਹੈ ਸੇਬੀ ਦੀ ਮਾਧਵੀ ਬੁੱਚ ਉਹਨਾਂ ਦਾ ਸ਼ਾਇਦ ਨਾਂ ਆ, ਤੇ ਉਹਨਾਂ ਨੇ ਕੁਝ ਚੀਜ਼ਾਂ ਨੂੰ ਸਵੀਕਾਰ ਕੀਤਾ, ਪਰ ਉਹ ਕਹਿੰਦੇ ਆ ਕਿ ਜਿਹੜੇ ਅਸੀਂ ਇਹ ਸਟਾਕ ਲਏ ਹੋਏ ਆ ਇਹ ਮੇਰੇ ਸੇਬੀ ਦੇ ਮੁਖੀ ਬਣਨ ਤੋਂ ਪਹਿਲਾਂ ਦੇ ਆ, ਜੇ ਪਹਿਲਾਂ ਦੇ ਵੀ ਹੋਣ ਤੇ ਇਹਦਾ ਮਤਲਬ ਉਹ ਬਰੀ ਨਹੀਂ ਹੋ ਜਾਂਦੇ।
ਹੂੰ
ਤੇ ਮੈਨੂੰ ਨਹੀਂ ਸਮਝ ਲੱਗਦੀ ਵੀ ਇਹ ਲੋਕ ਕੌਣ ਨੇ ਜਿਹੜੇ ਦੇਸ਼ ਦਾ ਧਨ ਏਦਾਂ ਲੁੱਟ-ਲੁੱਟ ਕੇ ਤੇ ਬਾਹਰ ਜਿਹੜਾ ਦੂਜੀਆਂ ਕੰਪਨੀਆਂ 'ਚ ਇਨਵੈਸਟ ਕਰਦੇ ਆ।
ਹੂੰ ਹੂੰ ਜੀ।
ਆਮ ਸਧਾਰਨ ਲੋਕਾਂ ਨੂੰ ਤਾਂ ਇਹਨਾਂ ਸਟਾਕ ਬਾਰੇ ਪਤਾ ਵੀ ਨਹੀਂ ਹੋਣਾ ਵਿਚਾਰਿਆਂ ਨੂੰ ਵੀ ਕੀ ਸਟਾਕ ਹੁੰਦੇ, ਕਿੱਦਾਂ ਹੁੰਦੇ ਆ।
ਹੂੰ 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 ਜੀ।
ਤੇ ਜਿਹੜਾ ਰੈਗੂਲੇਟਰੀ ਅਥਾਰਟੀ ਹੈ ਸੇਬੀ ਵਰਗੀ, ਜਿਹੜੀ ਸਾਰਾ ਕੁਝ ਕੰਟਰੋਲ ਕਰ ਰਹੀ ਆ, ਤੇ ਜੇ ਉਹੀ ਆਪਣਾ ਆਪ ਉਹਦੇ ਵਿੱਚ ਸ਼ਾਮਲ ਹੋਏਗੀ ਤੇ ਫਿਰ ਉਹਨੂੰ ਤੁਸੀਂ ਕੀ ਕਹਿ ਸਕਦੇ ਹੋ?
ਹੂੰ ਜੀ। ਜੀ।
ਤੇ ਦੂਜੇ ਪਾਸੇ ਬੀਜੇਪੀ ਜਿਹੜੀ ਆ ਉਹਨਾਂ ਨੇ ਪੂਰੀ ਤਰ੍ਹਾਂ ਉਹਦੀ ਪਿੱਠ ਤੇ ਖੜੀ ਹੋਈ ਆ।
ਹੂੰ ਹੂੰ
ਰਵੀ ਸ਼ੰਕਰ ਪ੍ਰਸਾਦ ਜਿਹੜੇ ਪਹਿਲਾਂ ਮਿਨਿਸਟਰ ਹੁੰਦੇ ਸੀ, ਉਹਨਾਂ ਦਾ ਬਿਆਨ ਆਇਆ ਕਿ ਜਿਹੜੀ ਇਹ ਰਿਪੋਰਟ ਆ ਇਹ ਬਿਲਕੁਲ ਗਲਤ ਆ।
ਹੂੰ
ਤੇ ਦੂਜੇ ਪਾਸੇ ਕਾਂਗਰਸ ਜਿਹੜੀ ਆ ਉਹ ਜੁਆਇੰਟ ਪਾਰਲੀਮੈਂਟਰੀ ਕਮੇਟੀ ਜਿਹੜੀ ਆ ਉਹ ਬਣਾਉਣ ਦੀ ਮੰਗ ਕਰ ਰਹੀ ਆ।
ਹੂੰ
ਤੇ ਰਵੀ ਪ੍ਰਸਾਦ ਹੋਰਾਂ ਦਾ ਕਹਿਣਾ ਕਿ ਜਿਹੜੀ ਕਾਂਗਰਸ ਦੀ ਇਹ ਮੰਗ ਆ ਇਹ ਬਿਲਕੁਲ ਨਹੀਂ ਮੰਨਣੀ ਚਾਹੀਦੀ, ਇਹਦੇ ਨਾਲ ਦੇਸ਼ ਦੀ ਅਰਥ ਵਿਵਸਥਾ ਕਮਜ਼ੋਰ ਹੋ ਜਾਏਗੀ।
ਹੂੰ ਹੂੰ
ਜੇ ਪਾਰਲੀਮੈਂਟ ਦੀ ਕੋਈ ਕਮੇਟੀ ਕਮੇਟੀ ਇਹ ਪੁਣਛਾਣ ਕਰਨ ਲਈ ਬੈਠਦੀ ਆ ਕਿ ਕੀ ਵਾਕਿਆ ਹੀ ਕੋਈ ਲੋਕ ਇਨਵੋਲਵ ਆ ਕਿ ਨਹੀਂ ਉਹਦੀਆਂ ਕੰਪਨੀਆਂ 'ਚ, ਅਡਾਨੀ ਦੀ 'ਚ, ਤੇ ਇਹਦੇ ਨਾਲ ਦੇਸ਼ ਦੀ ਅਰਥ ਵਿਵਸਥਾ ਕਿੱਦਾਂ ਖਰਾਬ ਹੋਏਗੀ।
ਹੂੰ ਹੂੰ
ਤੇ ਦੂਜੇ ਪਾਸੇ ਜਿਹੜੀ ਇਹ ਮੈਡਮ ਆ ਜਿਹੜੇ ਸੇਬੀ ਦੇ ਇਸ ਵੇਲੇ ਦੀ ਪ੍ਰੈਜ਼ੀਡੈਂਟ ਆ, ਉਹ ਵੈਸੇ ਤੇ ਬੜੀ ਐਕਸਪੀਰੀਅੰਸ ਆ, ਲੰਬੇ ਸਮੇਂ ਤੋਂ ਇਹ ਕੰਮ ਕਰਦੀ ਆ, ਪਰ ਜਦੋਂ ਸੇਬੀ ਦੀ ਚੇਅਰਮੈਨ ਬਣੀ ਸੀਗੀ ਤੇ ਉਹਨੇ ਕਿਹਾ ਸੀਗਾ, ਇੱਕ ਕਨਵੋਕੇਸ਼ਨ ਹੋਈ ਸੀ ਅਹਿਮਦਾਬਾਦ ਵਿੱਚ, ਉਹਦੇ ਵਿੱਚ ਕਿਹਾ ਸੀ ਕਿ ਮੈਂ ਪੈਂਤੀ ਸਾਲਾਂ ਤੋਂ ਫਾਈਨੈਂਸ਼ੀਅਲ ਅਦਾਰਿਆਂ 'ਚ ਕੰਮ ਕਰਨ ਦਾ ਬੜਾ ਆਨੰਦ ਮਾਣਿਆ, ਮੈਨੂੰ ਹਰ ਤਰ੍ਹਾਂ ਦੇ ਕੰਮ ਕਰਨ ਦਾ ਮੌਕਾ ਮਿਲਿਆ, ਮੈਂ ਕਈ ਨਵੇਂ ਕਾਰੋਬਾਰ ਮੈਂ ਬਣਾ ਦਿੱਤੇ ਆ।
ਜੀ। ਹੂੰ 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 ਹੂੰ
ਤੇ ਉਹ ਕਹਿੰਦੀ ਕਿ ਮੈਂ ਕਦੀ ਹਾਰ ਨਹੀਂ ਮੰਨਦੀ। ਤੇ ਉਹ ਕਹਿੰਦੀ ਕਿ ਮੇਰੇ ਨਾਲ ਕੰਮ ਕਰਨ ਵਾਲੇ ਮੇਰੇ ਸਾਥੀ ਇਹ ਵੀ ਜਾਣਦੇ ਆ ਕਿ ਜਦੋਂ ਮੈਂ ਕੰਮ ਕਰਦੀ ਆ ਤੇ ਫਿਰ ਮੈਂ ਪਿਆਜ਼ ਦੇ ਛਿਲਕੇ ਉਤਾਰਨ ਵਾਂਗ ਕੰਮ ਕਰਦੀ ਆ, ਜਿਹਦੇ ਨਾਲ ਦੂਜਿਆਂ ਦੀਆਂ ਅੱਖਾਂ 'ਚੋਂ ਪਾਣੀ ਨਿਕਲ ਆਉਂਦਾ, ਪਰ ਅਲਟੀਮੇਟਲੀ ਮੈਂ ਜਿਹੜੀ ਆ ਉਹ ਸਫਲ ਹੋ ਜਾਂਦੀ ਆ ਕੰਮ ਕਰਨ 'ਚ।
ਹੂੰ ਜੀ। ਹੂੰ
ਹੁਣ ਪਤਾ ਨਹੀਂ ਉਹ ਭਾਰਤ ਵਾਸੀਆਂ ਦੇ ਅੱਖਾਂ 'ਚੋਂ ਪਾਣੀ ਕੱਢ ਰਹੀ ਆ ਜਾਂ ਉਹ ਆਪਣੇ ਅੱਖਾਂ 'ਚੋਂ ਪਾਣੀ ਕੱਢ ਕੇ ਸਾਨੂੰ ਦਿਖਾ ਰਹੀ ਆ ਕਿ ਮੈਂ ਬਹੁਤ ਇਮਾਨਦਾਰ ਆ।
ਹੂੰ ਹੂੰ ਜੀ।
ਸੋ ਇਹਨਾਂ ਚੀਜ਼ਾਂ ਦੀ ਪੁਣਛਾਣ ਜਿਹੜੀ ਹੋਣੀ ਆ ਬਹੁਤ ਜ਼ਰੂਰੀ ਹੈ।
ਬਿਲਕੁਲ ਜੀ। ਅਗਲੀ ਗੱਲ ਕਰੀਏ, ਕੋਲਕਾਤਾ ਰੇਪ ਕਤਲ ਮਾਮਲੇ ਨੂੰ ਲੈ ਕੇ ਦੇਸ਼ ਭਰ ਦੇ ਵਿੱਚ ਡਾਕਟਰਾਂ ਦੀ ਹੜਤਾਲ ਜਿਹੜੀ ਆ ਉਸ ਦਾ ਐਲਾਨ ਕੀਤਾ ਗਿਆ ਹੈ।
ਬਿਲਕੁਲ ਜੀ, ਉਹਨੂੰ ਲੈ ਕੇ ਡਾਕਟਰਾਂ ਵਿੱਚ ਭਾਰੀ ਨਾਰਾਜ਼ਗੀ ਪਾਈ ਜਾ ਰਹੀ ਸੀ। ਜਿਹੜੀਆਂ ਡਾਕਟਰਸ ਦੀਆਂ ਐਸੋਸੀਏਸ਼ਨ ਨੇ ਉਹਨਾਂ ਨੇ ਹੜਤਾਲ ਦਾ ਸੱਦਾ ਦੇ ਦਿੱਤਾ ਸੀਗਾ, ਪਰ ਹੁਣ ਇਹ ਤੋਂ ਬਾਅਦ ਕਾਫੀ ਚੀਜ਼ਾਂ ਚੇਂਜ ਹੋਈਆਂ ਨੇ ਤੇ ਉਹ ਜਿਹੜੇ ਡਾਕਟਰ ਸੀ ਉੱਥੋਂ ਦੇ ਡਾਕਟਰ ਤੇ ਜਿਹੜੇ ਮੈਡੀਕਲ ਸੁਪਰਡੈਂਟ ਸੀ, ਉਹਨਾਂ ਦੋਨਾਂ ਨੂੰ ਜਿਹੜਾ ਆ ਉੱਥੋਂ ਹਟਾ ਦਿੱਤਾ ਗਿਆ ਆ।
ਹੂੰ ਹੂੰ
ਜਿਹੜੇ ਪੱਛਮੀ ਬੰਗਾਲ ਸਰਕਾਰ ਹੈ, ਜਿਹੜਾ ਮੈਡੀਕਲ ਸੁਪਰਡੈਂਟ ਤੇ ਵਾਈਸ ਪ੍ਰਿੰਸੀਪਲ ਵੀ ਸੀਗੇ ਡਾਕਟਰ ਸੰਜੇ ਵਸ਼ਿਸ਼ਟ, ਉਹਨਾਂ ਨੂੰ ਵੀ ਹਟਾ ਦਿੱਤਾ ਗਿਆ ਤੇ ਉਹਨਾਂ ਦੀ ਥਾਂ ਤੇ ਇੱਕ ਹੋਰ ਸੀਨੀਅਰ ਪ੍ਰੋਫੈਸਰ ਨੇ ਡਾਕਟਰ ਬੁਲਬੁਲ ਮੁਖੋਪਾਧਿਆਏ, ਉਹਨਾਂ ਨੂੰ ਚਾਰਜ ਜਿਹੜਾ ਦਿੱਤਾ ਗਿਆ।
ਹੂੰ ਜੀ,
ਤੇ ਜਿਹੜਾ ਮੈਡੀਕਲ ਕਾਲਜ ਦਾ ਪ੍ਰਿੰਸੀਪਲ ਸੀਗਾ ਸੰਦੀਪ ਘੋਸ਼, ਉਹਨੇ ਵੀ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ।
ਹੂੰ ਜੀ।
ਉੱਥੇ ਵੀ ਜਿਹੜਾ ਸਾਰਾ ਕੁਝ ਆ ਡੈਮੇਜ ਹੋਇਆ, ਉਹਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਜਿਹੜੀ ਹੈ ਸਰਕਾਰ ਵੱਲੋਂ ਕੀਤੀ ਜਾ ਰਹੀ ਆ।
ਜੀ ਬਿਲਕੁਲ ਹੈ। ਸੁਪਰੀਮ ਕੋਰਟ ਨੇ ਸ਼ੰਭੂ ਬਾਰਡਰ ਜਿਹੜਾ ਆ ਉਹ ਖੋਲ੍ਹਣ ਵਾਸਤੇ ਕਿਹਾ ਹੈ ਕਿ Punjab ਤੇ ਹਰਿਆਣਾ ਦੇ ਪੁਲਿਸ ਮੁਖੀ ਜਿਹੜੇ ਉਹ ਮੀਟਿੰਗ ਕਰਨ।
ਇਹ ਕਿਸਾਨ ਜਥੇਬੰਦੀ ਜਿਹੜੀਆਂ ਨੇ ਉਹ ਕਾਫੀ ਦੇਰ ਤੋਂ ਸ਼ੰਭੂ ਬਾਰਡਰ ਦੇ ਉੱਤੇ ਤੇਰਾਂ ਫਰਵਰੀ ਤੋਂ ਡੇਰਾ ਲਾ ਕੇ ਬੈਠੀਆਂ ਹੋਈਆਂ ਨੇ।
ਹੂੰ
ਇਹਨੂੰ ਲੈ ਕੇ, ਰਾਹ ਰੋਕੇ ਜਾਣ ਨੂੰ ਲੈ ਕੇ ਅੰਬਾਲੇ ਦੇ ਵਪਾਰੀ ਜਿਹੜੇ ਆ ਉਹ ਇਤਰਾਜ਼ ਕਰ ਰਹੇ ਆ ਕਿ ਸਰਕਾਰ ਜਿਹੜੀ ਆ ਉਹ ਸੜਕ ਬੰਦ ਕਰਕੇ ਬੈਠੀ ਆ, ਸਾਡਾ ਕਾਰੋਬਾਰ ਤਬਾਹ ਹੋ ਗਿਆ।
ਹੂੰ
ਤੇ Punjab ਹਰਿਆਣਾ ਕੋਰਟ ਨੇ, ਹਾਈ ਕੋਰਟ ਨੇ ਇੱਕ ਆਰਡਰ ਕੀਤਾ ਸੀਗਾ ਹਰਿਆਣਾ ਸਰਕਾਰ ਨੂੰ ਕਿ ਤੁਸੀਂ ਇੱਕ ਹਫ਼ਤੇ ਦੇ ਵਿੱਚ ਵਿੱਚ ਇਹ ਬਾਰਡਰ ਖੋਲ੍ਹ ਦਿਓ, ਪਰ ਹਰਿਆਣਾ ਹਰਿਆਣਾ ਸਰਕਾਰ ਜਿਹੜੀ ਆ ਉਹ ਸੁਪਰੀਮ ਕੋਰਟ ਪਹੁੰਚ ਗਈ। ਤੇ ਹੁਣ ਸੁਪਰੀਮ ਕੋਰਟ ਦਾ ਇੱਕ ਡਬਲ ਬੈਂਚ ਆ ਜਿਹਦੇ ਵਿੱਚ ਇਹ ਸਾਰੀ ਸੁਣਵਾਈ ਲੱਗੀ ਹੋਈ ਸੀ, ਤੇ ਉਹਨਾਂ ਨੇ ਉਲਟਾ Punjab ਸਰਕਾਰ ਨੂੰ ਕਿਹਾ ਆ ਕਿ ਜਿਹੜੀਆਂ ਟਰਾਲੀਆਂ ਟਰੈਕਟਰ ਖੜੇ ਆ ਸੜਕ ਤੇ, ਸੜਕਾਂ ਕੋਈ ਪਾਰਕਿੰਗ ਦੀ ਥਾਂ ਨਹੀਂ ਗੀ, ਪਹਿਲਾਂ ਇਹਨਾਂ ਨੂੰ ਹਟਾਓ।
ਹੂੰ ਹੂੰ ਜੀ। ਹੂੰ ਹੂੰ ਹੂੰ
ਇਹ ਨਹੀਂ ਆਦੇਸ਼ ਦਿੱਤੇ ਕਿ ਜਿਹੜੀ ਸਰਕਾਰ ਨੇ ਕਿੱਲ ਠੋਕੇ ਹੋਏ ਆ ਤੇ ਜਾਂ ਉੱਤੇ ਬੈਰੀਅਰ ਲਾਏ ਹੋਏ ਉਹ ਹਟਾਓ, ਤੇ ਕਿਹਾ ਕਿ ਕਮੇਟੀ ਬਣਾਓ ਤੇ ਕਮੇਟੀ ਜਿਹੜੀ ਉਹ ਉੱਤੇ ਕੰਮ ਕਰੇ ਤੇ ਦੋਵਾਂ ਧਿਰਾਂ ਨੂੰ ਮਿਲ ਕੇ ਮਨਾ ਕੇ ਪਿੱਛੇ ਹਟਾਵੇ।
ਹੂੰ
ਤੇ ਸੁਪਰੀਮ ਕੋਰਟ ਦੀ ਮੈਨੂੰ ਸਮਝ ਨਹੀਂ ਲੱਗਦੀ ਕਦੀ ਇਹ ਵੀ ਕਿਸ ਤਰ੍ਹਾਂ ਦਾ ਬਿਆਨ ਆ ਜਾਂਦਾ ਤੇ ਕੁਝ ਅਖਬਾਰਾਂ ਤੇ ਖਬਰ ਲਾਈ ਹੈ ਕਿ ਸੁਪਰੀਮ ਕੋਰਟ ਹੋਈ ਸਖਤ, ਪਰ ਸਖਤ ਕਾਹਦੀ ਹੋਈ?
ਹੂੰ ਹੂੰ ਹੂੰ
ਸਖਤ ਤੇ ਹੋਈ ਕਿਸਾਨਾਂ ਤੇ, ਉਹਨਾਂ ਨੂੰ ਕਹਿ ਰਹੀ ਵੀ ਤੁਹਾਡੇ ਟਰੈਕਟਰ ਟਰਾਲੀਆਂ ਨਹੀਂ ਸੜਕ ਤੇ ਦਿਖਣੇ ਚਾਹੀਦੇ, ਪਰ ਦੂਜੇ ਪਾਸੇ ਜਿਹੜੀ ਸਰਕਾਰ ਬੈਰੀਅਰ ਲਾ ਕੇ ਬੈਠੀ ਆ ਉਹਨਾਂ ਨੂੰ ਕੋਈ ਸਪਸ਼ਟ ਆਦੇਸ਼ ਨਹੀਂ ਦੇ ਰਹੇ।
ਹੂੰ ਹੂੰ ਹੂੰ
ਤੇ ਇਸ ਕਹਿ ਰਿਹਾ ਕਿ ਅਸੀਂ ਕਮੇਟੀ ਦੀ ਜਿਹੜੀ ਉਡੀਕ ਆ ਕਰਾਂਗੇ, ਕੀ ਫੈਸਲਾ ਕਰਦੀ ਆ, ਤੇ ਉਸ ਤੋਂ ਬਾਅਦ ਜਿਹੜੀ ਆ ਅਗਲੀ ਸੁਣਵਾਈ ਫਿਰ ਕਰਾਂਗੇ।
ਜੀ। ਹੂੰ ਹੂੰ ਧੋਖਾਧੜੀ ਮਾਮਲੇ ਦੇ ਵਿੱਚ ਹਾਈ ਕੋਰਟ ਦੇ ਵੱਲੋਂ ਪੂਜਾ ਖੇਡਕਰ ਦੀ ਗ੍ਰਿਫਤਾਰੀ ਦੇ ਉੱਤੇ ਅੰਤਰਿਮ ਰੋਕ ਜਿਹੜੀ ਆ ਉਹ ਦਿੱਲੀ ਹਾਈ ਕੋਰਟ ਨੇ ਲਗਾਈ ਆ।
ਇਹ ਪੂਜਾ ਖੇਡਕਰ ਨਾਂ ਦੀ ਇਹ ਲੜਕੀ ਜਿਹੜੀ ਡਾਕਟਰ ਵੀ ਆ ਤੇ ਮੁੜ ਕੇ ਉਹ ਆਈਏਐਸ ਬਣਨਾ ਚਾਹੁੰਦੀ ਸੀ ਤੇ ਬਣ ਵੀ ਗਈ ਸੀ ਜਾਲੀ ਦਸਤਾਵੇਜ਼ਾਂ ਦੇ ਹਿਸਾਬ ਨਾਲ।
ਜੀ।
ਉਹਦੇ ਤੇ ਕਈ ਤਰ੍ਹਾਂ ਦੇ ਕੇਸ ਚੱਲੇ, ਉਹਦੀ ਐਟੀਟਿਊਡ ਨੂੰ ਲੈ ਕੇ ਬਹੁਤ ਕੁਝ ਆਇਆ ਤੇ ਅਜੇ ਉਹ ਟ੍ਰੇਨਿੰਗ ਤੇ ਹੀ ਸੀ ਤੇ ਅਫਸਰ ਉਹਦੇ ਨਾਲ ਨਾਰਾਜ਼ ਹੋਣੇ ਸ਼ੁਰੂ ਹੋ ਗਏ ਤੇ ਉਹਦੀ ਫਿਰ ਅਲਟੀਮੇਟਲੀ ਜਿਹੜੀ ਇਨਕੁਆਇਰੀ ਚੱਲੀ ਜਿਹਦੇ ਵਿੱਚ ਉਹ ਦੋਸ਼ੀ ਪਾਈ ਗਈ।
ਹੂੰ ਹੂੰ
ਉਹਨੇ ਹੁਣ ਕੋਰਟ ਦਾ ਸਹਾਰਾ ਲਿਆ ਹੈ ਕਿ ਮੈਨੂੰ ਜਿਹੜਾ ਅਰੈਸਟ ਨਾ ਕੀਤਾ ਜਾਵੇ। ਪੈਸੇ ਦੀ ਖੇਡ ਹੈ ਕੋਰਟਾਂ, ਹੁਣ ਹਾਈ ਕੋਰਟ ਸੁਪਰੀਮ ਕੋਰਟ 'ਚ ਕੇਸ ਲੜਨੇ ਕਿਤੇ ਸੌਖੇ ਥੋੜੀ ਆ, ਤੇ ਇਹ ਜਿਹੜੇ ਵੱਡੇ ਧੰਨ ਕੁਬੇਰ ਨੇ ਇਹ ਫਿਰ ਕਾਨੂੰਨੀ ਜਿਹੜੇ ਰਾਹ ਵਾ ਉਹ ਵੀ ਕੱਢ ਲੈਂਦੇ ਆ ਤੇ ਆਪਣੀ ਜਾਨ ਬਚਾ ਲੈਂਦੇ ਆ।
ਹੂੰ ਜੀ। ਹੂੰ
ਜੇ ਇਹਦੀ ਥਾਂ ਕੋਈ ਸਧਾਰਨ ਵਿਅਕਤੀ ਹੁੰਦਾ ਤੇ ਉਹਨਾਂ ਨੂੰ ਚੁੱਕ ਕੇ ਜੇਲ੍ਹ 'ਚ ਸੁੱਟ ਦਿੱਤਾ ਜਾਣਾ ਸੀਗਾ, ਪਰ ਇਹ ਇਹਦੀ ਜਿਹੜੀ ਆ ਜ਼ਮਾਨਤ ਆ ਉਹ ਕੋਰਟ ਨੇ ਮੰਨ ਲਈ ਆ।
ਹੂੰ ਹੂੰ ਬਿਹਾਰ ਦੇ ਜਹਾਨਾਬਾਦ ਜ਼ਿਲ੍ਹੇ ਦੇ ਬਾਬਾ ਸਿੱਧੇਸ਼ਵਰ ਨਾਥ ਮੰਦਿਰ ਦੇ ਵਿੱਚ ਐਤਵਾਰ ਦੇਰ ਰਾਤ ਕਿਤੇ ਭਗਦੜ ਮੱਚਣ ਦੇ ਕਾਰਨ ਘੱਟੋ ਘੱਟ ਸੱਤ ਸ਼ਰਧਾਲੂਆਂ ਦੀ ਜਿਹੜੀ ਮੌਤ ਆ ਹੋਈ ਆ।
ਇਹ ਮਰਨ ਵਾਲਿਆਂ 'ਚ ਜ਼ਿਆਦਾ ਕਾਵੜੀਏ ਸੀਗੇ ਜੀ। ਤੁਹਾਨੂੰ ਪਤਾ ਹੈ ਕਿ ਸਾਉਣ ਦੇ ਮਹੀਨੇ 'ਚ ਕਾਵੜੀਏ ਸੜਕਾਂ ਤੇ ਚੱਲਦੇ, ਇਹਦੇ ਤੇ ਅਸੀਂ ਕਈ ਵਾਰ ਖਬਰ ਕਰ ਚੁੱਕੇ ਹਾਂ ਕਿ ਇਹ ਜਿੱਥੇ ਜਿੱਥੇ ਜਾਂਦੇ ਆ ਇਹ ਉਦਰੰਗ ਵੀ ਮਚਾਉਂਦੇ ਆ ਤੇ ਝਗੜੇ 'ਚ ਲੜਾਈਆਂ ਵੀ ਕਰਦੇ ਆ।
ਹੂੰ ਜੀ। ਹਾਂਜੀ। ਹੂੰ
ਤੇ ਇਹ ਕਾਵੜੀਏ ਕਿਸੇ ਮੰਦਿਰ 'ਚ ਗਏ ਸੀ ਤੇ ਉੱਥੇ ਇਹਨਾਂ ਦਾ ਝਗੜਾ ਹੋਇਆ ਆਪਸ 'ਚ ਤੇ ਕੁੱਟਮਾਰ ਹੋਈ ਤੇ ਉੱਥੋਂ ਭੱਜ ਨੱਠ ਪੈ ਗਈ, ਜਿਹਦੇ ਕਰਕੇ ਜਿਹੜੀ ਭਗਦੜ ਮੱਚੀ ਆ ਉਹਦੇ ਵਿੱਚ ਲੋਕ ਥੱਲੇ ਆ ਕੇ ਤੇ ਸੱਤ ਜਿਹੜੇ ਲੋਕ ਸੀ ਉਹ ਮਾਰੇ ਗਏ ਆ ਤੇ ਸੋਲਾਂ ਜ਼ਖਮੀ ਹੋਏ ਆ।
ਹੂੰ ਹੂੰ ਹੂੰ
ਮੈਨੂੰ ਨਹੀਂ ਸਮਝ ਲੱਗਦੀ ਕਿ ਸਰਕਾਰ ਇਹੋ ਜਿਹੇ ਲੋਕਾਂ ਨੂੰ ਕਿਉਂ ਪ੍ਰੋਟੈਕਸ਼ਨ ਦਿੰਦੀ ਹੈ, ਜਦੋਂ ਪਤਾ ਹੈ ਕਿ ਹਰ ਸਾਲ ਇਹ ਗੁੰਡਾਗਰਦੀ ਕਰਦੇ ਆ ਸੜਕਾਂ ਤੇ, ਤੇ ਕਾਵੜੀਏ ਧਰਮ ਦੇ ਨਾਂ ਦੇ ਥੱਲੇ ਧਰਮ ਦੀ ਆੜ ਹੇਠ ਲੋਕ ਜਿਹੜੇ ਆ ਇਹ ਆਪਣਾ ਇੱਕ ਤੇ ਸਮਾਜ ਨੂੰ ਪਾੜਨ ਦਾ ਕੰਮ ਕਰਦੇ ਆ ਤੇ ਦੂਜੇ ਪਾਸੇ ਜਿਹੜੀ ਡਰਾਮੇਬਾਜ਼ੀ ਆ, ਇਹ ਇੱਕ ਸੈਕੂਲਰ ਮੁਲਕ 'ਚ ਇਹਦੀਆਂ ਚੀਜ਼ਾਂ ਨੂੰ ਬਰਦਾਸ਼ਤ ਕਰਨਾ ਬਹੁਤ ਔਖਾ ਲੱਗਦਾ।
ਹੂੰ ਹੂੰ ਹੂੰ
ਪਰ ਕਿਉਂਕਿ ਸਾਡੀ ਸਰਕਾਰ ਜਿਹੜੀ ਆ ਉਹਨੇ ਵੀ ਹਿੰਦੂਤਵ ਦੀ ਪੱਟੀ ਬੱਧੀ ਹੋਈ ਆ ਤੇ ਉਹਨਾਂ ਨੂੰ ਇਹਨਾਂ ਵਿੱਚੋਂ ਵੀ ਆਪਣੀਆਂ ਵੋਟਾਂ ਦਿਸਦੀਆਂ ਨੇ, ਤੇ ਇਸ ਕਰਕੇ ਇਹੋ ਜਿਹੇ ਜਿਹੜੇ ਡਰਾਮੇ ਆ ਉਹਨਾਂ ਨੂੰ ਸ਼ਹਿ ਦਿੰਦੇ ਰਹਿੰਦੇ ਆ।
ਹੂੰ ਹੂੰ ਜੀ। ਵਿਦੇਸ਼ ਭੇਜਣ ਦੇ ਨਾਮ ਦੇ ਉੱਤੇ ਏਜੰਟ ਨੇ ਕਹਿੰਦੇ ਠੱਗੀ ਮਾਰੀ ਆ ਤੇ ਪਤੀ ਪਤਨੀ ਜਿਹੜੇ ਪਾਣੀ ਵਾਲੀ ਟੈਂਕੀ ਦੇ ਉੱਤੇ ਜਾ ਚੜੇ ਨੇ।
ਇਹ ਬੜੀ ਪ੍ਰਚਲਿਤ ਹੋ ਗਈ ਹੈ ਜੀ ਗੱਲ, ਜਦੋਂ ਕਿਸੇ ਦੀ ਕੋਈ ਗੱਲ ਨਹੀਂ ਸੁਣਦਾ ਤੇ ਉਹ ਉੱਚੇ ਥਾਂ ਕੇ ਟਾਵਰ ਤੇ ਚੜ੍ਹ ਜਾਂਦਾ, ਟੈਂਕੀ ਤੇ ਚੜ੍ਹ ਜਾਂਦਾ ਆ।
ਹੂੰ ਹੂੰ
ਤੇ ਜਿਹੜੀਆਂ ਸਰਕਾਰਾਂ ਨੇ ਜਾਂ ਪੁਲਿਸ ਆ ਉਹ ਵੀ ਇਹਦਾ ਪਰਮਾਨੈਂਟ ਹੱਲ ਲੱਭਣ ਦੀ ਬਜਾਏ ਨਿੱਕਾ ਮੋਟਾ ਜਿਹਾ ਕੰਮ, ਜਿੱਦਾਂ ਇਹਨਾਂ ਕਿਹਾ ਸਾਡੇ ਪੈਸੇ ਵਾਪਸ ਦਵਾ ਦਿਓ, ਪੈਸੇ ਦਵਾ ਦੇਣਗੇ ਤੇ ਵਾਪਸ ਉਤਰ ਜਾਣਗੇ।
ਹੂੰ
ਪਰ ਕੀ ਇਮੀਗ੍ਰੇਸ਼ਨ ਵਾਲੇ ਜਿਹੜੇ ਏਜੰਟ ਆ, ਲੋਕਾਂ ਨਾਲ ਠੱਗੀਆਂ ਮਾਰਦੇ ਆ, ਉਹਨਾਂ ਨੂੰ ਪੱਕੇ ਤੌਰ ਤੇ ਕੋਈ ਕਾਨੂੰਨ ਲਿਆ ਕੇ ਜਾਂ ਸਰਕਾਰਾਂ ਪੱਕੇ ਤੌਰ ਤੇ ਉਹਨਾਂ ਦਾ ਇਹ ਧੰਦਾ ਬੰਦ ਕਰਵਾ ਸਕਦੀਆਂ ਕਿ ਨਹੀਂ ਕਰਾ ਸਕਦੀਆਂ?
ਹੂੰ ਹੂੰ ਹੂੰ
ਇਹ ਜਿਹੜੀ ਗੱਲ ਹੈ ਇਹ ਨੋਟ ਕਰਨ ਵਾਲੀ ਆ।
ਹੂੰ
ਸੋ ਜਦੋਂ ਉੱਤੇ ਚੜ੍ਹ ਰਹੇ ਸੀ ਤੇ ਉਹਨਾਂ ਨੇ ਧਮਕੀ ਦਿੱਤੀ ਵੀ ਸਾਡੇ ਨੇੜੇ ਕੋਈ ਨਾ ਆਵੇ, ਜੇ ਕੋਈ ਨੇੜੇ ਆਇਆ ਤਾਂ ਅਸੀਂ ਉੱਤੋਂ ਛਾਲ ਮਾਰ ਦੇਣੀ ਆ। ਫਿਰ ਲੋਕਾਂ ਨੇ ਪੁਲਿਸ ਨੂੰ ਦੱਸਿਆ ਤੇ ਪੁਲਿਸ ਨੇ ਉਹਨਾਂ ਨਾਲ ਟੈਲੀਫੋਨ ਤੇ ਗੱਲ ਕੀਤੀ ਤੇ ਉਹਨਾਂ ਨੂੰ ਮਨਾ ਰਹੇ ਆ ਕਿ ਤੁਸੀਂ ਥੱਲੇ ਉਤਰ ਆਓ ਤੇ ਅਸੀਂ ਤੁਹਾਨੂੰ ਆਹਮੋ ਸਾਹਮਣੇ ਬਿਠਾ ਕੇ ਗੱਲ ਕਰਾ ਦਿੰਨੇ ਆ।
ਹੂੰ
ਤੇ ਜੇ ਪੁਲਿਸ ਪਹਿਲਾਂ ਹੀ ਗੱਲ ਸੁਣ ਲੈਂਦੀ ਤੇ ਜਿਹੜੇ ਪੁਲਿਸ ਵਾਲਿਆਂ ਨੇ ਉਹਨਾਂ ਦੀ ਗੱਲ ਨਹੀਂ ਸੁਣੀ, ਪਹਿਲਾਂ ਤਾਂ ਉਹਨੂੰ ਤਲਬ ਕਰਨਾ ਚਾਹੀਦਾ, ਉਹਨੂੰ ਸਸਪੈਂਡ ਕਰਨਾ ਚਾਹੀਦਾ ਤੇ ਫਿਰ ਇਹਦਾ ਪੱਕਾ ਸੋਲੂਸ਼ਨ ਕੋਈ ਕਰਨਾ ਚਾਹੀਦਾ।
ਹੂੰ ਜੀ। ਹੂੰ
ਅੱਜ ਇਹਨਾਂ ਨੂੰ ਮਿਲ ਜਾਣਗੇ, ਟੈਂਕੀ ਤੋਂ ਉਤਾਰ ਲੈਣਗੇ, ਕੱਲ ਨੂੰ ਕੋਈ ਦੂਜੇ ਬੰਦੇ ਟੈਂਕੀ ਤੇ ਚੜ੍ਹ ਜਾਣਗੇ।
ਹੂੰ ਜੀ।
ਉੱਥੇ ਤੇ ਰੋਜ਼ ਹੀ ਇਦਾਂ ਦੀਆਂ ਖੇਡਾਂ ਚੱਲ ਰਹੀਆਂ। ਤੇ ਸਰਕਾਰ ਨੂੰ ਜਿਹੜੇ ਏਜੰਟ ਨੇ, ਠੱਗ ਏਜੰਟ ਨੇ, ਇਹਨਾਂ ਦੀ ਕੋਈ ਪੱਕੀ ਜਿਹੜੀ ਆ ਪੇਸ਼ਬੰਦੀ ਕਰਨੀ ਚਾਹੀਦੀ ਆ ਕਿ ਲੋਕ ਇਹਨਾਂ ਦੀਆਂ ਠੱਗੀਆਂ ਤੋਂ ਬਚਣ।
ਹੂੰ ਹੂੰ
ਤੇ ਦੂਜੇ ਪਾਸੇ ਲੋਕਾਂ ਨੂੰ ਵੀ ਧਿਆਨ ਰੱਖਣਾ ਚਾਹੀਦਾ ਕਿ ਤੁਸੀਂ ਬਾਹਰ ਜਾਣ ਲਈ ਲੱਖਾਂ ਰੁਪਏ ਆਪਣੇ ਕੰਮ ਧੰਦੇ ਵੇਚ ਕੇ ਉਹਨਾਂ ਨੂੰ ਦੇ ਰਹੇ ਹੋ ਤੇ ਬਾਹਰ ਆ ਕੇ ਕਿਹੜਾ ਵੀ ਤੁਸੀਂ ਆਉਂਦਾ ਸਾਰ ਉੱਥੇ ਆਪਣਾ ਮਹਿਲਾਂ 'ਚ ਵੜ ਜਾਣਾ, ਉੱਥੇ ਆ ਕੇ ਵੀ ਤੁਹਾਨੂੰ ਸਖਤ ਮਿਹਨਤਾਂ ਕਰਨੀਆਂ ਪੈਣੀਆਂ ਨੇ।
ਹੂੰ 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 ਜੀ।
ਸੋ ਕਿਤੇ ਨਾ ਕਿਤੇ ਸਾਡਾ ਸਿਸਟਮ ਜਿਹੜਾ ਟੋਟਲ ਟੋਟਲ ਉਹ ਗਰਕਿਆ ਹੋਇਆ, ਜਿਹਦੇ ਸ਼ਿਕਾਰ ਆਮ ਲੋਕ ਵੀ ਹੋ ਰਹੇ ਆ ਤੇ ਠੱਗੀਆਂ ਮਾਰਨ ਵਾਲੇ ਠੱਗੀਆਂ ਵੀ ਮਾਰ ਰਹੇ ਆ।
ਹੂੰ ਜੀ। ਹੂੰ ਕੈਨੇਡਾ ਦੇ ਵਿੱਚ ਪੰਜਾਬੀ ਟਰੱਕ ਡਰਾਈਵਰ ਦੀ ਐਕਸੀਡੈਂਟ ਦੇ ਵਿੱਚ ਮੌਤ ਹੋ ਗਈ ਆ। ਪਰਿਵਾਰ ਦੇ ਵੱਲੋਂ ਮ੍ਰਿਤਕ ਦੇਹ Punjab ਵਾਪਸ ਲਿਆਉਣ ਦੀ ਮੰਗ ਕੀਤੀ ਜਾ ਰਹੀ ਹੈ।
ਇਹ ਅੰਮ੍ਰਿਤਸਰ ਜ਼ਿਲ੍ਹੇ ਦਾ, ਅਸੀਂ ਤਰਨਤਾਰਨ ਜ਼ਿਲ੍ਹਾ ਕਹਿ ਸਕਦੇ ਹਾਂ ਜੀ ਆਪਾਂ, ਤਰਨਤਾਰਨ ਜ਼ਿਲ੍ਹੇ ਦੇ ਮਨਿਆਲਾ ਜੈ ਸਿੰਘ ਪਿੰਡ ਦਾ ਰਹਿਣ ਵਾਲਾ ਵਿਅਕਤੀ ਸੀਗਾ ਤੇ ਇਹਦਾ ਨਾਂ ਤੇਜਵੀਰ ਸਿੰਘ ਸੀਗਾ ਤੇ ਇਹ ਟਰੱਕ ਡਰਾਈਵਰ ਸੀਗਾ।
ਹੂੰ ਹੂੰ
ਤੇ ਅਜੇ ਦੋ ਸਾਲ ਪਹਿਲਾਂ ਇਹਦੀ ਵਾਈਫ ਵੀ ਜਿਹੜੀ ਇੱਥੇ ਆਏ ਸੀਗੇ ਤੇ ਕਿਹਾ ਜਾ ਰਿਹਾ ਕਿ ਬੜਾ ਗਰੀਬ ਘਰ ਦਾ ਬੱਚਾ ਸੀਗਾ ਤੇ ਉਹਦੇ ਮਾਪਿਆਂ ਨੇ ਉਹਨੂੰ ਜ਼ਮੀਨ ਵੇਚ ਕੇ ਇੱਥੇ ਭੇਜਿਆ ਸੀ ਤੇ ਉਹਦੀ ਜਿਹੜਾ ਉਹਦਾ ਉਹਦੀ ਭੈਣ ਹੈ ਉਹਨੂੰ ਵੀ ਅਧਰੰਗ ਹੋਇਆ ਹੋਇਆ ਤੇ ਉਹਨਾਂ ਦਾ ਇੱਕੋ ਇੱਕ ਪੁੱਤ ਸੀਗਾ ਤੇ ਜਿਹਨੂੰ ਜ਼ਮੀਨ ਵੇਚ ਕੇ ਇੱਥੇ ਭੇਜਿਆ ਸੀ, ਹੁਣ ਉਹਦੀ ਮੌਤ ਵੀ ਹੋ ਗਈ ਆ ਤੇ ਮਾਪੇ ਦੇ ਪਰੇਸ਼ਾਨੀ 'ਚ ਹੋਣਗੇ ਹੀ।
ਹੂੰ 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 ਜੀ।
ਤੇ ਇਹ ਸਾਡੇ ਜਿਹੜੇ ਉੱਥੋਂ ਲੋਕ ਏਜੰਟਾਂ ਨੂੰ ਪੈਸੇ ਦੇ ਦੇ ਕੇ ਆਉਣਾ ਚਾਹੁੰਦੇ ਆ, ਉਹਨਾਂ ਨੂੰ ਇਹੋ ਜਿਹੇ ਕੇਸਾਂ ਤੋਂ ਸਿੱਖਣਾ ਚਾਹੀਦਾ ਆ ਕਿ ਇੱਥੇ ਜੇ ਕੋਈ ਬੰਦਾ ਟਰੱਕ ਵੀ ਚਲਾਉਂਦਾ ਆ ਤੇ ਉਹਦੀ ਇੰਨੀ ਹੈਸੀਅਤ ਨਹੀਂ ਆ, ਉਹਦੇ ਕੋਲ ਇੰਨੇ ਕੁ ਪੈਸੇ, ਉਹਦੀ ਪੂੰਜੀ ਨਹੀਂ ਆ ਕਿ ਉਹਦੀ ਡੈੱਡ ਬੋਡੀ ਨੂੰ ਲੈ ਕੇ ਉਹਦੇ ਮਾਪਿਆਂ ਤੱਕ ਪਹੁੰਚਾਇਆ ਜਾ ਸਕੇ।
ਹੂੰ ਹੂੰ ਹੂੰ
ਇਹੋ ਜਿਹੇ ਮੌਕੇ ਦੇ ਉੱਤੇ ਵੀ ਫਿਰ ਅਪੀਲ ਕੀਤੀ ਜਾਂਦੀ ਹੈ ਕਿ ਦੋ ਦੋ ਪੰਜ ਪੰਜ ਦਸ ਦਸ ਵੀਹ ਵੀਹ ਡਾਲਰ ਇਕੱਠੇ ਕਰੋ ਤੇ ਉਹਦੀ ਬਾਡੀ ਜਿਹੜੀ ਆ ਉਹ ਉਹਦੇ ਮਾਪੇ ਉਹਦੇ ਅੰਤਮ ਦਰਸ਼ਨ ਕਰ ਲੈਣ।
ਹੂੰ ਜੀ। ਹੂੰ
ਸੋ ਵਿਦੇਸ਼ਾਂ ਵਿੱਚ ਵੀ ਕੋਈ ਬਹੁਤ ਜ਼ਿਆਦਾ ਡਾਲਰ ਸੜਕਾਂ ਤੇ ਨਹੀਂ ਖਿਲਰੇ ਜਿਹੜੇ ਝਾੜੂ ਲੈ ਕੇ ਲੋਕਾਂ ਨੇ ਇਕੱਠੇ ਕਰ ਲੈਣੇ ਆ।
ਜੀ। ਹੂੰ
ਲੋਕਾਂ ਨੂੰ ਇਹਨਾਂ ਚੀਜ਼ਾਂ ਤੋਂ ਸਬਕ ਸਿੱਖਣਾ ਚਾਹੀਦਾ ਕਿ ਇੱਥੇ ਕੰਮ ਕਰਨ ਵਾਲੇ ਲੋਕਾਂ ਦੇ ਵੀ ਟੈਕਸ ਤੇ ਖਰਚੇ ਪੂਰੇ ਨਹੀਂ ਹੁੰਦੇ, ਕਿਸੇ ਤਰ੍ਹਾਂ ਦੀ ਕੋਈ ਸੇਵਿੰਗ ਨਹੀਂ ਆ।
ਜੀ। ਜੀ। ਹੂੰ
ਕੱਲ ਨੂੰ ਕੋਈ ਦੁੱਖ ਸੁੱਖ ਹੋ ਜਾਂਦਾ ਹੈ ਤੇ ਕਿਸੇ ਕੋਲ ਕੋਈ ਐਸਾ ਪੈਸਾ ਨਹੀਂ ਹੁੰਦਾ ਕਿ ਉਹ ਆਪਣਾ ਜਿਹੜਾ ਉਹ ਠੀਕ ਤਰ੍ਹਾਂ ਉਹਨੂੰ ਆਪਣੀ ਜ਼ਿੰਦਗੀ ਨੂੰ ਸਹੀ ਪਟੜੀ ਤੇ ਲਿਆ ਸਕੇ।
ਹੂੰ ਜੀ।
ਤੇ ਬਹੁਤ ਸਾਰੇ ਕੇਸਾਂ 'ਚ ਆਪਾਂ ਵੇਖਦੇ ਹਾਂ ਜਦੋਂ ਕਿਸੇ ਦੀ ਮੌਤ ਹੁੰਦੀ ਆ ਤੇ ਫਿਰ ਫੰਡ ਇਕੱਠੇ ਕੀਤੇ ਜਾਂਦੇ ਤੇ ਡੈੱਡ ਬੋਡੀ ਜਿਹੜੀ ਵਾਪਸ ਭੇਜੀ ਜਾਂਦੀ ਹੈ।
ਹੂੰ ਹੂੰ ਜੀ।
ਪੰਜ ਤਖਤਾਂ ਦੇ ਸਿੰਘ ਸਾਹਿਬਾਨਾਂ ਦੇ ਵੱਲੋਂ ਸ਼੍ਰੋਮਣੀ ਕਮੇਟੀ ਅਧੀਨ ਪੈਂਦੇ ਚਾਰ ਸੌ ਬਹੱਤਰ ਤੋਂ ਵੱਧ ਗੁਰਦੁਆਰਾ ਸਾਹਿਬਾਨ ਦੇ ਵਿੱਚ ਲਟਕਦੇ ਭੰਗਵੇਂ ਰੰਗ ਦੇ ਕਹਿੰਦੇ ਨਿਸ਼ਾਨ ਸਾਹਿਬ ਦਾ ਰੰਗ ਬਦਲਣ ਸੰਬੰਧੀ ਤੇਈ ਦਿਨ ਪਹਿਲਾਂ ਜਾਰੀ ਕੀਤੇ ਜਿਹੜੇ ਹੁਕਮ ਸੀਗੇ, ਉਹਨਾਂ ਨੂੰ ਅਮਲ ਦੇ ਵਿੱਚ ਲਿਆਂਦਾ ਜਾ ਰਿਹਾ।
ਬਿਲਕੁਲ ਜੀ, ਉਹ ਸਿੰਘ ਸਾਹਿਬ ਨੇ ਕਿਹਾ ਆ ਕਿ ਮੈਂ ਇੰਗਲੈਂਡ ਸੀਗਾ ਤੇ ਉੱਥੇ ਵੀ ਕਈ ਤਰ੍ਹਾਂ ਦੇ ਭਰਮ ਭੁਲੇਖੇ ਪਾਏ ਜਾ ਰਹੇ ਆ ਕਿ ਹੁਣ ਹੀ ਕਿਉਂ ਬਦਲੇ ਗਏ, ਕਿਉਂ ਕੀਤਾ ਗਿਆ।
ਹੂੰ
ਉਹਨਾਂ ਨੇ ਕਿਹਾ ਕਿ ਜਿਹੜੀ ਸਾਡੀ ਰਹਿਤ ਮਰਿਆਦਾ ਪਹਿਲਾਂ ਤੋਂ ਜਿਹੜੀ ਆ ਪ੍ਰਵਾਨ ਆ, ਉਹਦੇ ਮੁਤਾਬਕ ਅਸੀਂ ਇਹ ਫੈਸਲੇ ਲਏ ਆ ਤੇ ਜਿਹੜੇ ਗੁਰਦੁਆਰਾ ਸਾਹਿਬ ਆ ਉਹਨਾਂ ਤੇ ਹੁਣ ਕੇਸਰੀ ਨਿਸ਼ਾਨ ਸਾਹਿਬ ਹਟਾ ਕੇ ਤੇ ਜਿਹੜੇ ਪੀਲੇ ਰੰਗ ਦੇ ਨਿਸ਼ਾਨ ਸਾਹਿਬ ਜਾਂ ਸੁਰਮਈ ਰੰਗ ਦੇ ਨਿਸ਼ਾਨ ਸਾਹਿਬ ਨੇ ਉਹ ਚੜਾਏ ਜਾ ਰਹੇ ਆ।
ਹੂੰ ਹੂੰ ਹੂੰ
ਤੇ ਇਦਾਂ ਦੀਆਂ ਤਸਵੀਰਾਂ ਜਿਹੜੀਆਂ ਅਕਾਲ ਤਖਤ ਦੇ ਬਾਹਰ ਦੋ ਵੱਡੇ ਨਿਸ਼ਾਨ ਸਾਹਿਬ ਨੇ ਗੁਰੂ ਹਰਗੋਬਿੰਦ ਸਾਹਿਬ ਦੇ ਸਮੇਂ ਦੇ, ਮੀਰੀ ਤੇ ਪੀਰੀ ਵਾਲਾ, ਉਹਦੀਆਂ ਤਸਵੀਰਾਂ ਅੱਜ ਨਸ਼ਰ ਹੋਈਆਂ ਨੇ ਕਿ ਉਹਨਾਂ ਦੇ ਜਿਹੜੇ ਪੋਸ਼ਾਕੇ ਜਾਂ ਕੱਪੜੇ ਉਹ ਚੇਂਜ ਕਰ ਦਿੱਤੇ ਗਏ ਆ।
ਜੀ ਜੀ ਹੂੰ
ਤੇ ਹੁਣ ਇਸ ਤਰ੍ਹਾਂ ਹੀ ਬਾਕੀ ਜਿਹੜੇ ਗੁਰਦੁਆਰੇ ਸ਼੍ਰੋਮਣੀ ਕਮੇਟੀ ਦੇ ਇਤਿਹਾਸਕ ਗੁਰਦੁਆਰੇ, ਉਹਨਾਂ ਵਿੱਚ ਵੀ ਸਾਰਿਆਂ 'ਚ ਚੇਂਜ ਹੋਏਗੀ।
ਹੂੰ
ਸੋ ਹੌਲੀ ਹੌਲੀ ਫਿਰ ਇਹ ਸਾਰੇ ਜਿਹੜੇ ਆ ਗੁਰਦੁਆਰੇ, ਸਾਡੇ ਤੇ ਇੱਥੇ ਸੁੱਖ ਨਾਲ ਗੁਰਦੁਆਰੇ ਸਾਰੇ ਪ੍ਰਾਈਵੇਟ ਆ, ਲੋਕਾਂ ਦੀ ਆਪਣੀ ਮਲਕੀਅਤ ਆ, ਉਹ ਹੁਣ ਅਕਾਲ ਤਖਤ ਦੇ ਜਥੇਦਾਰਾਂ ਦੇ ਹੁਕਮ ਨੂੰ ਕਿੰਨਾ ਕੁ ਮੰਨਦੇ ਆ ਜਾਂ ਫਿਰ ਉਹ ਨਾਗਪੁਰ ਦੇ ਹੁਕਮ ਨੂੰ ਪਹਿਲ ਦਿੰਦੇ ਆ, ਇਹ ਵੇਖਣ ਵਾਲੀ ਗੱਲ ਆ।
ਹੂੰ ਜੀ ਹੂੰ ਹੂੰ
ਪਰ ਜ਼ਿਆਦਾਤਰ ਗੁਰਦੁਆਰੇ ਜਿਹੜੇ ਆ ਉਹ ਉਹਨਾਂ ਲੋਕਾਂ ਦੇ ਹੱਥ 'ਚ ਆ ਜਿਹੜੇ ਖਾਲਿਸਤਾਨ ਦੀ ਮੂਵਮੈਂਟ ਚਲਾ ਰਹੇ ਆ, ਤੇ ਖਾਲਿਸਤਾਨ ਦੀ ਮੂਵਮੈਂਟ ਚਲਾਉਣ ਵਾਲਿਆਂ ਨੂੰ ਕਿੱਥੋਂ ਕਿੱਥੋਂ ਸਹਿਯੋਗ ਮਿਲਦਾ ਇਹਦੇ ਬਾਰੇ ਸਾਨੂੰ ਪੂਰੀ ਜਾਣਕਾਰੀ ਨਹੀਂ ਆ।
ਹੂੰ ਹੂੰ ਹੂੰ
ਕੁਝ ਲੋਕ ਕਹਿੰਦੇ ਆ ਕਿ ਅਮਰੀਕਾ ਕੈਨੇਡਾ ਦੀਆਂ ਏਜੰਸੀਆਂ ਇਹਨਾਂ ਨੂੰ ਫੰਡਿੰਗ ਕਰਦੀਆਂ, ਕੁਝ ਲੋਕ ਕਹਿੰਦੇ ਕਿ ਖੁਦ ਭਾਰਤ ਸਰਕਾਰ ਫੰਡਿੰਗ ਕਰਦੀ ਆ ਕਿ ਉਹਦੇ ਹੱਥੇ ਇਹਦੇ ਨਾਲ ਸੁਧਰਦੇ ਆ।
ਹੂੰ ਹੂੰ
ਤੇ ਇਹ ਲੋਕ ਹੁਣ ਅਕਾਲ ਤਖਤ ਨੂੰ ਪਹਿਲ ਦਿੰਦੇ ਆ, ਨਾਗਪੁਰ ਨੂੰ ਪਹਿਲ ਦਿੰਦੇ ਆ, ਜਾਂ ਮੋਦੀ ਦੇ ਹੁਕਮ ਉਡੀਕਦੇ ਆ, ਜਾਂ ਫਿਰ ਆਪੋ ਆਪਣੇ ਜਿਹੜੇ ਇਹਨਾਂ ਦੇ ਆਕਾ ਉਹਨਾਂ ਦੀ ਮਰਜ਼ੀ ਨਾਲ ਇਸ ਬਦਲਾ ਬਦਲੀ ਕਰਦੇ ਆ।
ਹੂੰ ਹੂੰ
ਇਹ ਵੇਖਣ ਵਾਲੀ ਗੱਲ ਹੈ। ਆਉਣ ਵਾਲੇ ਸਮੇਂ 'ਚ ਆਪਾਂ ਇਹ ਵੀ ਖਬਰਾਂ ਵੇਖਾਂਗੇ।
ਜੀ ਜੀ ਬਿਲਕੁਲ। ਸੋ ਬਹੁਤ ਧੰਨਵਾਦ ਵਿਸਤਾਰਤ ਚਰਚਾ ਦੇ ਵਾਸਤੇ। ਪ੍ਰੋਗਰਾਮ ਦਾ ਸਮਾਂ ਜਿਹੜਾ ਆਇਆ ਉਹ ਸਮਾਪਤ ਹੈ, ਫਿਰ ਹੋਵਾਂਗੇ ਹਾਜ਼ਰ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਸਾਨੂੰ ਫੀਡਬੈਕ ਦਿੰਦੇ ਰਹਿਣਾ, ਐਡਵਰਟਾਈਜ਼ਮੈਂਟ ਵਾਸਤੇ ਵੀ ਸਾਡੇ ਨਾਲ ਕੰਟੈਕਟ ਕਰਨਾ। ਸੋ ਅੱਜ ਦੇ ਲਈ ਇੰਨਾ ਹੀ, ਧੰਨਵਾਦ, ਸਤਿ ਸ੍ਰੀ ਅਕਾਲ।
ਬਹੁਤ ਸ਼ੁਕਰੀਆ ਜੀ।